ਅੱਜ ਕੱਲ੍ਹ ਨਾ ਮੀਆਂ ਬੀਬੀ ਦੀ ਘੱਟ ਬਣਦੀ ਆ, ਤੁਹਾਡੀ ਵਧੀਆ ਬਣਦੀ?
ਸਾਡੀ ਬਹੁਤ ਵਧੀਆ ਬਣਦੀ ਹੈ ਜੀ, ਰੋਜ਼ ਰਾਤ ਨੂੰ ਲੱਤਾਂ ਘੁਟਾ ਲਈਦੀਆਂ ਜੀ।
ਕਿਆ ਬਾਤਾਂ ਨੇ!
ਇਹੋ ਜਿਹੀ ਪਾਵਰ ਤੁਹਾਡੇ 'ਚ ਅੱਜ ਵਾਲੇ ਨਹੀਂ ਘਟਾ ਸਕਦੇ ਲੱਤਾਂ, ਘੁੱਟਣ ਵਾਲੇ ਹੀ ਆ।
ਘਰ ਤੇਰਾ ਤੇ ਗਲੀ ਸਰਕਾਰੀ, ਬੰਦ ਕਰ ਲਾ ਚਬਾਰੇ ਵਾਲੀ ਬਾਰੀ, ਤੇ ਅਸੀਂ ਤਾਂ ਲੰਘਣਾ ਹੀ ਆ।
ਮੇਰੀਆਂ ਨੌ ਨੂੰਹਾਂ ਵਾਂ, ਨੌ ਪੁੱਤਰ ਆ, ਪੰਜ ਧੀਆਂ ਵਾਂ।
ਏਦਾਂ ਹੀ ਸਾਡਾ ਸਾਰਾ ਪਿੰਡ ਰੰਗੀਲਾ ਹੀ ਆ, ਇਹ ਪਿੰਡ ਰੰਗੀਲਿਆਂ ਦਾ।
ਪਰ ਹਾਲ ਬੁਰਾ ਹੁਣ। ਜਵਾਨੀ ਵੇਲੇ ਨਜ਼ਾਰੇ, ਹੁਣ ਲੜਕੇ ਗਈ ਜੇ।
ਗੇਅਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਨੂੰ ਸਾਹ ਚੜ੍ਹ ਗਿਆ।
ਟਾਈਮ ਟਾਈਮ ਦੀ ਗੱਲ ਤੇ ਟਾਈਮ ਦੇ ਮੇਲੇ ਨੇ, ਤੇ ਤੇਰੇ ਕੋਲ ਹੈ ਨਹੀਂ ਟਾਈਮ ਤੇ ਯਾਰ ਕਿਹੜਾ ਵਿਹਲੇ ਨੇ।
ਕਿੱਦਾਂ ਰਹੀ ਜੀ ਤੁਹਾਡੀ ਜਵਾਨੀ?
ਜਵਾਨੀ ਬਹੁਤ ਵਧੀਆ ਰਹੀ ਹੈ ਜੀ।
ਛਾਲਾਂ ਮਾਰਦੀ?
ਬਿਲਕੁਲ, ਠਾਠਾਂ ਮਾਰਦੀ।
ਕਿੰਨੀ ਕੁ ਛਾਲ ਮਾਰੀ?
ਬਹੁਤ ਜ਼ਿਆਦਾ, 7-8 ਫੁੱਟ। ਵਿਆਹ ਮੇਰਾ ਧੱਕੇ ਧੁੱਕੇ ਨਾਲ ਹੋਇਆ ਜੀ, ਸਿੱਧਾ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ ਜੀ, prime asia tv ਤੁਸੀਂ ਵੇਖ ਰਹੇ ਹੋ, ਮੈਂ ਪਰਮ ਸਿੰਘ ਪ੍ਰੋਗਰਾਮ Prime Sath ਲੈ ਕੇ ਮੁੜ ਤੋਂ ਹਾਜ਼ਰ ਹਾਂ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅੰਮ੍ਰਿਤਸਰ ਦੇ ਨੇੜਲੇ ਪਿੰਡ, ਪਿੰਡ ਲੋਹਾਰਕਾ, ਜਿਹਦਾ ਨਾਮ ਤੁਸੀਂ ਗੀਤਾਂ ਦੇ ਵਿੱਚ ਬੜਾ ਸੁਣਿਆ, ਪਰ ਅੱਜ ਉਸ ਪਿੰਡ ਦੀ ਸੱਥ ਵਿੱਚ ਬਹਿਣ ਦਾ ਸਬੱਬ ਬਣਿਆ ਤੇ ਅੱਜ ਇੱਥੇ ਆ ਕੇ ਬੈਠੇ ਹਾਂ। ਔਰ ਜਿਨ੍ਹਾਂ ਦੇ ਕਰਕੇ ਇਸ ਪਿੰਡ ਦਾ ਨਾਮ ਜਾਣਿਆ ਜਾਂਦਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨਾਲ ਪਿੰਡ ਦਾ ਨਾਮ ਜੁੜਦਾ, ਲੇਕਿਨ ਗੀਤਾਂ ਦੇ ਰਾਹੀਂ ਜੋ ਸੁਣਿਆ ਲੋਹਾਰਕਾ ਜਦੋਂ ਨਾਮ ਆਉਂਦਾ ਤੇ ਨਿੰਮਾ ਬੈਠਾ ਏ ਲੋਹਾਰਕੇ ਦਾ ਯਾਦਾਂ ਦੇ ਸਹਾਰੇ। ਸੋ ਬਹੁਤ ਸਾਰੇ ਮਕਬੂਲ ਗੀਤ, ਭਾਵੇਂ ਉਹ ਅਮਰਿੰਦਰ ਗਿੱਲ ਹੋਰਾਂ ਨੇ ਗਾਏ ਹੋਣ, ਭਾਵੇਂ ਉਹ ਨਛੱਤਰ ਗਿੱਲ ਹੋਰਾਂ ਨੇ ਗਾਏ ਹੋਣ, ਸਮੁੱਚੀ ਇੰਡਸਟਰੀ ਦੇ ਵਿੱਚੋਂ ਇਹਨਾਂ ਦੇ ਗੀਤਾਂ ਨੂੰ ਬੜਾ ਪਿਆਰ ਸਤਿਕਾਰ ਤੁਸੀਂ ਦਿੱਤਾ। ਅੱਜ ਉਹਨਾਂ ਦੇ ਸਦਕਾ ਇਸ ਪਿੰਡ ਦੀ ਸੱਥ ਵਿੱਚ ਬੈਠੇ ਹਾਂ। ਨਿੰਮਾ ਭਾਜੀ ਹੋਣਾਂ ਦਾ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਸੱਥ ਦੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਾਂਗੇ। ਭਾਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ, welcome ਜੀ। ਪ੍ਰਾਈਮ ਏਸ਼ੀਆ ਦੀ ਤਕਰੀਬਨ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ, thank you ਮੇਰੇ ਪਿੰਡ ਚ ਆਉਣ ਵਾਸਤੇ। ਹਾਂ, ਬੜੀ ਖੁਸ਼ੀ ਹੋਈ ਆ ਕਿ ਤੁਸੀਂ ਮੇਰੇ ਪਿੰਡ ਦਾ ਮਾਹੌਲ ਕਵਰ ਕਰਨ ਆਏ ਅੱਜ।
ਵਾਹ ਜੀ ਵਾਹ। ਅਸੀਂ ਵੀ ਗੀਤਾਂ 'ਚ ਬਹੁਤ ਸੁਣੀਦਾ ਤੇ ਅਸੀਂ ਕਿਹਾ ਵੀ ਅੱਜ ਜਾ ਕੇ ਵੀ ਆਉਂਦੇ ਹਾਂ, ਫਿਰ ਨਾਲੇ ਗੱਲਾਂ ਕਰਾਂਗੇ। ਤੁਸੀਂ ਤਾਂ ਲਿਖਦੇ ਸੋਹਣਾ ਹੋ, ਪਰ ਇੱਥੇ ਬਜ਼ੁਰਗਾਂ ਨੇ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਬਹੁਤ ਕੁਝ ਸ਼ੁਰੂ ਕਰਤਾ, ਇਹ ਵੀ ਬੜੇ ਰੰਗੀਲੇ ਆ।
ਏਦਾਂ ਹੀ ਸਾਡਾ ਸਾਰਾ ਪਿੰਡ ਰੰਗੀਲਾ ਹੀ ਆ, ਇਹ ਪਿੰਡ ਰੰਗੀਲਿਆਂ ਦਾ। ਹਾਂ।
ਲਓ ਜੀ, ਫਿਰ ਭਾਜੀ ਹੋਣਾਂ ਤੋਂ ਵੀ ਗੀਤ ਆਪਾਂ ਸੁਣਾਂਗੇ। ਸੱਥ ਨਾਲ ਮਾੜਾ ਜਿਹਾ ਮਾਹੌਲ ਗਰਮ ਕਰ ਲਈਏ, ਫਿਰ ਨਾਲ ਨਾਲ ਗਰਮ ਗਰਮ ਵਧੀਆ ਵਧੀਆ ਐਨ ਗੱਲਾਂ ਬਾਤਾਂ ਇਹਨਾਂ ਕੋਲ ਸਾਰਿਆਂ ਤੋਂ ਸੁਣਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਕਿੱਦਾਂ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ?
ਹਾਂ, ਕਿਰਪਾ।
ਤੁਹਾਡਾ ਪੂਰਾ ਨਾਮ ਕੀ ਹੈ ਜੀ?
ਕੁਲਵੰਤ ਸਿੰਘ।
ਕੁਲਵੰਤ ਸਿੰਘ ਜੀ। ਕਿੱਦਾਂ ਰਹੀ ਜੀ ਤੁਹਾਡੀ ਜਵਾਨੀ?
ਜਵਾਨੀ ਬਹੁਤ ਵਧੀਆ ਰਹੀ ਹੈ ਜੀ।
ਛਾਲਾਂ ਮਾਰਦੀ?
ਬਿਲਕੁਲ, ਠਾਠਾਂ ਮਾਰਦੀ।
ਕਿੰਨੀ ਕੁ ਛਾਲ ਮਾਰੀ?
ਬਹੁਤ ਜ਼ਿਆਦਾ, 7-8 ਫੁੱਟ।
ਹਾਏ ਹਾਏ। ਅੱਛਾ ਬਾਪੂ ਜੀ, ਇਹ ਦੱਸੋ ਵੀ ਜਵਾਨੀ 'ਚ ਸਭ ਤੋਂ ਵੱਧ ਪਿਆਰ ਤੇ ਸਭ ਤੋਂ ਵੱਧ ਕੁੱਟ ਕਿਹਦੇ ਕੋਲ ਪਈ?
ਹਾਂਜੀ।
ਮੰਮੀ ਕੋਲੋਂ ਕਿ ਬੀਬੀ ਕੋਲੋਂ, ਡੈਡੀ ਕੋਲੋਂ ਕਿ ਪਾਪੇ ਕੋਲੋਂ?
ਸਭ ਤੋਂ ਵੱਧ ਕੁੱਟ ਤੇ ਮੈਂ ਖਾਧੀ ਨਹੀਂ।
ਮਤਲਬ ਸ਼ਰੀਫ ਰਹੇ ਹੋ ਤੁਸੀਂ?
ਬਿਲਕੁਲ।
ਪਿਆਰ ਹੀ ਮਿਲਿਆ ਇਹਨਾਂ ਨੂੰ, ਪਿਆਰ ਹੀ ਮਿਲਿਆ।
ਪਿਆਰ?
ਬਿਲਕੁਲ।
ਅੱਛਾ।
ਹਾਂਜੀ।
ਵਾਹ ਜੀ ਵਾਹ।
ਹਾਂ।
ਤੇ ਕਿਹੋ ਜਿਹਾ ਸੁਭਾਅ ਹੁੰਦਾ ਸੀ ਤੁਹਾਡਾ, ਸ਼ਰੀਫੀ ਵਾਲਾ ਹੁੰਦਾ ਸੀ ਕਿ ਸ਼ਰਾਰਤੀ ਹੁੰਦੇ ਸੀ?
ਦੋਵੇਂ ਸੁਭਾਅ ਹੁੰਦੇ ਸੀ, ਸ਼ਰੀਫੀ ਦਾ ਸ਼ਰੀਫੀ ਵਰਤੀ ਦੀ ਤੇ ਸ਼ਰਾਰਤ ਵਾਲਾ ਤਾਂ ਸ਼ਰਾਰਤ ਵੀ ਕਰੀ ਦੀ।
ਅੱਛਾ।
ਹਾਂ।
ਤੇ ਸਕੂਲ ਜਦੋਂ ਤੁਸੀਂ ਜਾਂਦੇ ਹੁੰਦੇ ਸੀ, ਜਦੋਂ ਤੁਹਾਡੇ ਟਾਈਮ ਤੇ, ਉਦੋਂ ਤੇ ਫੱਟੀਆਂ ਫੁੱਟੀਆਂ ਵਾਲਾ ਸਿਸਟਮ ਹੁੰਦਾ ਸੀ?
ਹਾਂਜੀ, ਹਾਂਜੀ, ਹਾਂਜੀ।
ਗਾਚਣੀ ਲਾ ਕੇ ਤੇ ਤੇ ਉਹ ਜਦੋਂ ਫੱਟੀ ਸੁਕਾਉਂਦੇ ਤਾਂ ਕੀ ਕਹਿੰਦੇ ਹੁੰਦੇ ਸੀ?
ਹਾਂ, ਗਾਜਣੀ ਲਾ ਕੇ। ਉਹ ਇਹ ਹੁਣ ਹਾਂ, ਸੂਰਜਾ ਸੂਰਜਾ ਫੱਟੀ ਸੁਕਾ ਤੇ ਨਹੀਂ ਸੁਕਾਉਣੀ ਗੰਗਾ ਜਾ।
ਸੂਰਜਾ।
ਹਾਂਜੀ, ਹਾਂ, ਹਾਂਜੀ। ਹਾਂਜੀ, ਹਾਂਜੀ।
ਹੋਰ ਕਿਹਦੀ ਸੁਕਾ?
ਹਾਂਜੀ, ਹਾਂਜੀ।
ਵਾਹ ਜੀ ਵਾਹ।
ਹਾਂ।
ਤੇ ਬਾਪੂ ਜੀ, ਵਿਆਹ ਕਿਹੜੇ ਸੰਨ ਚ ਹੋਇਆ ਸੀ ਤੁਹਾਡਾ?
ਵਿਆਹ ਮੇਰਾ ਜੀ 82 ਦੇ ਵਿੱਚ।
ਚਲੋ ਸ਼ੁਕਰ ਆ ਇਹਨਾਂ ਨੂੰ ਤੇ ਯਾਦ ਹੈ, ਨਹੀਂ ਤੇ ਤਕਰੀਬਨ ਨਾ ਬਜ਼ੁਰਗ ਭੁੱਲ ਜਾਂਦੇ ਯਾਰ, ਪਤਾ ਨਹੀਂ ਕਦੋਂ ਹੋਇਆ ਸੀ, ਉਦੋਂ ਖਰੇ ਪਤਾ ਨਹੀਂ ਲੜਾਈ ਲੱਗੀ ਸੀ, ਉਦੋਂ ਕਰਾਇਆ ਸੀ, ਉਦੋਂ ਘਰਦਿਆਂ ਦੇ ਵੀ ਚਲੋ ਰੌਲੇ ਗੋਲੇ ਚ ਹੋ ਜੂ, ਪਤਾ ਨਹੀਂ ਲੱਗੂ।
ਹਾਂਜੀ, ਵਿਆਹ ਮੇਰਾ ਧੱਕੇ ਧੁੱਕੇ ਨਾਲ ਹੋਇਆ ਜੀ, ਸਿੱਧਾ ਨਹੀਂ ਹੋਇਆ।
ਅੱਛਾ, ਸਿੱਧਾ ਨਹੀਂ ਹੋਇਆ, ਧੱਕੇ ਨਾਲ ਕਿੱਦਾਂ, ਮਤਲਬ ਭਾਨੀ ਮਾਰੀ ਕਿਸੇ ਨੇ?
ਨਹੀਂ, ਉਹ ਮੇਰਾ ਤਾਂ ਵਿਆਹ ਹੁੰਦਾ ਹੀ ਨਹੀਂ ਜੀ।
ਅੱਛਾ।
ਆ ਮੈਂ ਹੈਂਡੀਕੈਪਟ ਆ, ਮੈਨੂੰ ਕੋਈ ਸਾਕ ਹੀ ਨਹੀਂ ਕਰਦਾ।
ਅੱਛਾ।
ਤੇ ਮੈਂ ਮੇਰੀ ਜਦੋਂ ਕੰਡੀਸ਼ਨ ਵੇਂਹਦੇ ਸੀ ਨਾ ਵੀ ਇਹਦਾ ਇੱਕ ਹੱਥ ਹੈ, ਇਹਨੂੰ ਕਿਹਨੇ ਵਿਆਹ ਕਰਨਾ, ਇਹਨੇ ਕਿਤੇ ਰੋਟੀ ਕਮਾ ਕੇ ਖਵਾਉਣੀ ਹੈ, ਤੇ ਨਹੀਂ ਕੋਈ ਸਾਕ ਕਰਦਾ।
ਉਹ ਐਡਾ ਸੋਹਣਾ ਤੇ ਪਸੰਦ ਕਿਉਂ ਨਹੀਂ ਕਰਦੇ? ਅੱਛਾ।
ਹਾਂ, ਤੇ ਮੇਰੇ ਭਰਾ ਦੀ ਡੈਥ ਹੋ ਗਈ ਤੇ ਮੇਰੀ ਭਰਜਾਈ ਸੀ, ਤੇ ਉਹ ਫਿਰ ਮੇਰੇ ਘਰ ਬਹਿ ਗਈ ਤੇ ਮੇਰਾ ਵਿਆਹ ਹੋ ਗਿਆ।
ਹਾਂ ਹਾਂ।
ਹਾਂਜੀ।
ਚਲੋ ਵਧੀਆ ਨਾ, ਤੁਸੀਂ ਆਪਣੀ ਗ੍ਰਸਤੀ ਤੇ ਚਲਾਈ।
ਵਿਆਹ ਗਿਆ।
ਹਾਂਜੀ, ਹਾਂਜੀ, ਹਾਂਜੀ।
ਫੇਰ ਮੁੰਡਾ ਵਿਆਹ ਗਿਆ।
ਫਿਰ ਕਿਸੇ ਨੇ ਕਿਹਾ ਨਹੀਂ ਵੀ ਨੋਟ ਭਨਾਇਆ ਤੇ ਗਿਆ, ਮੁੰਡਾ ਵਿਆਹਿਆ ਤੇ ਗਿਆ?
ਨਾ, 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 ਇਹ ਨਹੀਂ ਗੱਲ ਕਿਸੇ ਨੇ ਕਹੀ, ਨਾ ਗਿਆ ਹੀ ਆ, ਨਾ ਕੋਈ ਕਿਸੇ ਬੰਨੇ।
ਅੱਛਾ।
ਬਿਲਕੁਲ ਆਪਣੀ ਗ੍ਰਸਤੀ 'ਚ ਵਧੀਆ ਰਹੇ ਹਾਂ।
ਸੱਦਿਆ ਨਹੀਂ ਕਿਸੇ ਨੂੰ ਤੇ?
ਹੈਂ?
ਵਿਆਹ ਤੇ ਸੱਦਿਆ ਨਹੀਂ ਹੋਣਾ ਕਿਸੇ ਨੂੰ।
ਸੱਦਿਆ ਕੋਈ ਨਹੀਂ, ਸੱਦਿਆ ਕੋਈ ਨਹੀਂ, ਜੰਜ ਗਈ, ਸਾਰਾ ਕੁਝ ਹੋਇਆ।
ਅੱਛਾ, ਜੰਜ ਗਈ ਫੇਰ ਦੁਬਾਰਾ?
ਹਾਂ, ਹਾਂ, ਬਿਲਕੁਲ, ਬਿਲਕੁਲ।
ਕਾਹਤੇ ਖੜੀ ਸੀ ਜੰਜ?
ਇਹ ਬੱਸਾਂ ਤੇ ਜੀ।
ਅੱਛਾ, ਉਹ ਜਿਹੜੀਆਂ ਮਿੰਨੀ ਬੱਸਾਂ?
ਨਾ, ਮਿੰਨੀ ਬੱਸਾਂ।
ਕਿੱਥੇ ਗਈ ਜੰਜ, ਗਈ ਕਿੱਥੇ?
ਇਹ ਅੰਮ੍ਰਿਤਸਰ ਜੀ।
ਅੰਮ੍ਰਿਤਸਰ ਸ਼ਹਿਰ 'ਚ?
ਸ਼ਹਿਰ 'ਚ।
ਫਿਰ ਐਂ ਵਾਜੇ ਬੂਜੇ ਵਜਾ ਕੇ?
ਪੂਰਾ, ਪੂਰਾ।
ਹਾਂ, ਉਧਰ ਪਾਇਆ ਕੀ ਸੀ ਤੁਸੀਂ?
ਹਾਂਜੀ।
ਕੋਟ ਪੈਂਟ ਕਿ ਬੋਸਕੀ ਵਾਲਾ ਸੂਟ?
ਉਹ ਨਹੀਂ, ਕਮੀਜ਼ ਪਜਾਮਾ ਹੀ ਪਾਇਆ ਸੀ।
ਕਮੀਜ਼ ਪਜਾਮਾ।
ਮੈਂ ਜ਼ਿਆਦਾ ਕਮੀਜ਼ ਪਜਾਮਾ ਪਾਉਂਦਾ।
ਅੱਛਾ।
ਹਾਂਜੀ, ਹਾਂਜੀ।
ਚਲੋ ਬਹੁਤ ਵਧੀਆ ਫਿਰ ਤਾਂ। ਹੁਣ ਆਪਸ ਦੇ ਵਿੱਚ ਅੱਜ ਕੱਲ੍ਹ ਨਾ ਮੀਆਂ ਬੀਬੀ ਦੀ ਘੱਟ ਬਣਦੀ ਆ, ਤੁਹਾਡੀ ਵਧੀਆ ਬਣਦੀ?
ਸਾਡੀ ਬਹੁਤ ਵਧੀਆ ਬਣਦੀ ਹੈ ਜੀ।
ਅੱਛਾ ਜੀ।
ਰੋਜ਼ ਰਾਤ ਨੂੰ ਲੱਤਾਂ ਘੁਟਾ ਲਈਦੀਆਂ ਜੀ।
ਹਾਏ ਹਾਏ, ਕਿਆ ਬਾਤ ਹੈ।
ਹਾਂਜੀ।
ਇਹ ਇਹੋ ਜਿਹੀ ਪਾਵਰ ਤੁਹਾਡੇ 'ਚ ਅੱਜ ਵਾਲੇ ਨਹੀਂ ਘਟਾ ਸਕਦੇ ਲੱਤਾਂ, ਘੁੱਟਣ ਵਾਲੇ ਹੀ ਆ।
ਨਹੀਂ, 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 ਕੋਈ ਇਹੋ ਜਿਹੀ ਕੋਈ ਗੱਲ ਨਹੀਂ ਜੀ।
ਅੱਛਾ ਜੀ।
ਹਾਂ, ਪਹਿਲੋਂ ਪਹਿਲੋਂ ਰੋਟੀ ਮੈਂ ਖਾਂਦਾ, ਫਿਰ ਉਹ ਖਾਂਦੀ ਹੈ।
ਸੇਵਾ ਕਰਦੇ। ਅੱਛਾ।
ਹਾਂ, ਹਾਂ।
ਤੁਹਾਨੂੰ ਮਤਲਬ ਬਿਠਾ ਕੇ ਖਵਾਈ ਜਾਂਦੀ?
ਬਿਲਕੁਲ, ਬਿਲਕੁਲ।
ਇਹ ਮਤਲਬ ਜਿਹੜਾ ਆਪਾਂ ਸੁਣਦੇ ਨੇ ਪਤੀ ਪਰਮੇਸ਼ਵਰ ਆ, ਇਹ ਉਹੀ ਹੀ ਨੇ।
ਹਾਂਜੀ, ਹਾਂਜੀ। ਪਰਮੇਸ਼ਰ।
ਠੀਕ ਹੈ ਜੀ, ਸੱਚ ਹੈ ਜੀ। ਹਾਂਜੀ, ਹਾਂਜੀ।
ਚਲੋ ਬਹੁਤ ਵਧੀਆ, ਤੁਹਾਡੀ ਜ਼ਿੰਦਗੀ ਤੇ ਬੜੀ ਰੰਗੀਲੀ ਹੈ ਫਿਰ।
ਹਾਂਜੀ, ਹਾਂਜੀ।
ਤੇ ਜਿੱਦਾਂ ਸਾਲਗਿਰਾ ਆਉਂਦੀ ਵਿਆਹ ਦੀ, ਹਨਾ, ਤੇ ਤੁਸੀਂ ਪਹਿਲਾਂ ਮਨਾਉਂਦੇ ਹੁੰਦੇ ਸੀ ਸਾਲਗਿਰਾ ਬੀਬੀ ਹੋਣਾਂ ਨੂੰ ਕਿਤੇ?
ਹਾਂਜੀ, ਹਾਂਜੀ। ਨਾ, ਬਿਲਕੁਲ ਨਹੀਂ।
ਹੁਣ ਬੱਚੇ ਕਿਤੇ ਕੇਕ ਕੂਕ ਕੱਟ ਦਿੰਦੇ ਹੋਣੇ ਲਿਆ ਕੇ?
ਬੱਚੇ ਬਹੁਤ ਕੇਕ ਕੱਟਦੇ ਆ ਜੀ।
ਅੱਛਾ ਜੀ।
ਹਾਂਜੀ।
ਕਹਿੰਦੇ ਵੀ ਮਨਾਓ ਐਨੀਵਰਸਰੀ?
ਉਹ ਤਾਂ 3 ਕੁ ਮਹੀਨੇ ਕੇਕ ਕੱਟ ਲੈਂਦੇ ਆ ਜੀ।
ਵੀ ਨਾ ਵੀ ਕੁਛ ਆਵੇ ਤਾਂ ਵੀ ਕੱਟ ਲਿਆ।
ਆ ਨਹੀਂ ਆਉਂਦਾ, ਸਭ ਕੁਝ ਆਉਂਦਾ। ਕਦੀ ਪੋਤਰੇ ਦਾ ਆ ਗਿਆ, ਕਦੀ ਪੋਤਰੀ ਦਾ ਆ ਗਿਆ, ਕਦੀ ਕਿਸੇ ਬੱਚੇ ਦਾ ਆ ਗਿਆ। ਤੇ 3 ਕੁ ਮਹੀਨੇ ਕਿਸੇ ਕਟਿਆ ਜਾਂਦਾ।
3 ਮਹੀਨੇ ਕੇਕ ਕਟਿਆ ਜਾਂਦਾ।
ਹਾਂ, ਹਾਂ, ਹਾਂਜੀ, ਹਾਂਜੀ।
ਚਲੋ ਬਹੁਤ ਵਧੀਆ।
ਮੇਰਾ ਬਹੁਤ ਵੱਡਾ ਪਰਿਵਾਰ ਹੈ ਜੀ।
ਵਾਹ, ਚੰਗੀ ਗੱਲ ਹੈ ਜੀ, ਵੱਡੇ ਪਰਿਵਾਰ ਵਸਦੇ ਰਹਿਣ ਤਾਂ ਹੀ ਆ।
ਹਾਂ, ਮੇਰੀਆਂ ਨੌ ਨੂੰਹਾਂ ਵਾ।
ਅੱਛਾ।
ਨੌ ਪੁੱਤਰ ਆ।
ਤੁਹਾਡਾ?
ਪੰਜ ਧੀਆਂ ਵਾ।
ਅੱਛਾ।
ਹਾਂਜੀ, ਹਾਂਜੀ।
ਆਓ ਜੀ, ਇੱਧਰ ਆਓ ਮਹਾਰਾਜ, ਇੱਧਰ ਵੀ ਰੇ ਬੈਨ ਲਾਈ ਇਹਨਾਂ ਨੇ। ਇੱਧਰ ਆਓ ਬਾਪੂ ਜੀ, ਇਹ ਸਾਡੇ ਨਾ ਇੱਧਰ ਦੇ ਬੰਦੇ ਬੜੇ ਸ਼ੌਕੀਨ ਨੇ। ਬਾਪੂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਗੇ ਨੂੰ ਹੋਵੋ ਮਾੜਾ ਜਿਹਾ। ਆ ਸਾਰੇ ਜਾਣਾ ਨਹੀਂ, ਆਹ ਜਾਣ ਨਹੀਂ ਦੇਣਾ ਮੈਂ।
ਹਾਂ, ਬਿਲਕੁਲ। ਮੁੱਛਾਂ ਤਾ ਦੇ ਕੇ ਬੈਠਾ, ਉਹਦੇ ਕੋਲ ਕੋਈ ਸੁਣ।
ਹੋਰ ਸੁਣਾਓ ਜੀ, ਕਿਵੇਂ ਹੋ?
ਠੀਕ ਠਾਕ ਜੀ, ਵਧੀਆ।
ਤੁਹਾਡਾ ਪੂਰਾ ਨਾਮ?
ਪੂਰਾ ਨਾਮ ਕਰਮ ਸਿੰਘ।
ਕਰਮ ਸਿੰਘ।
ਹਾਂਜੀ।
ਇਹ ਕਿਹੋ ਜਿਹੇ ਮਿੱਤਰ ਨੇ ਤੁਹਾਡੇ?
ਕਿਹੜੇ?
ਆ ਜਿਹੜੇ।
ਬਹੁਤ ਵਧੀਆ, ਹੁਣ ਵੀ ਨਾਲ ਹੀ ਬੈਠੇ ਆ।
ਇਹ ਜਿੱਦਾਂ ਇਹ ਆਂਹਦੇ ਵੀ ਮੇਰੀ ਬੜੀ ਚੱਲਦੀ, ਮੈਂ ਲਤਾਂ ਲੁਤਾਂ ਘਟਾ ਲੈਣਾ, ਤੁਸੀਂ ਦੱਸੋ ਹਾਂ।
ਅਸੀਂ ਤੇ ਰੋਜ਼ ਹੀ ਘਟਾਉਂਦੇ।
ਚਲੋ ਬਹੁਤ ਵਧੀਆ। ਕੀ ਕਰਦੇ ਕੀ ਸੀ ਬਾਪੂ ਜੀ, ਕੰਮ ਕਾਰ ਕੀ ਹੁੰਦਾ ਸੀ ਤੁਹਾਡਾ?
ਅਸੀਂ ਦਿਹਾੜੀ ਦੱਪਾ ਕਰਦੇ ਹਾਂ।
ਅੱਛਾ।
ਹਾਂਜੀ।
ਤੇ ਕਿਵੇਂ ਰਹੀ ਤੁਹਾਡੀ ਜਵਾਨੀ ਤੇ ਕਿਵੇਂ ਰਿਹਾ ਤੁਹਾਡਾ ਬਚਪਨ?
ਪਹਿਲੋਂ ਬੜੀ ਤਗੜੀ ਜਵਾਨੀ ਸੀ।
ਅੱਛਾ। ਹਾਏ ਹਾਏ। ਜਦੋਂ ਸਕੂਲ ਜਾਂਦੇ ਸੀ, ਕਦੀ ਮੁਰਗਾ ਬਣੇ?
ਹਾਂਜੀ।
ਸਕੂਲ ਗਏ, ਕਦੀ ਮੁਰਗਾ ਬਣੇ, ਮਾਸਟਰਾਂ ਬਣਾਇਆ?
ਹਾਂ, ਬੜੀ।
ਰੋਜ਼ ਬਣਾ ਲੈਂਦੇ?
ਮੈਂ ਨਾ ਕਦੀ ਕਦਾਈ ਨਹੀਂ ਸੀ ਬਣਾਉਂਦੇ, ਰੋਜ਼ ਹੀ।
ਰੋਜ਼ ਬਿਨ ਨਾਗਾ?
ਇੱਕ ਮਾਸਟਰ ਹੁੰਦਾ ਸੀ ਪੰਡੋਰੀ ਵਾਲਾ।
ਅੱਛਾ।
ਇੱਕ ਮੀਰਾਂ ਕੋਟ ਦਾ।
ਅੱਛਾ।
ਤੇ ਇੱਕ ਜਗਦਿਆਂ ਦਾ।
ਅੱਛਾ।
ਉਹ ਜਦੋਂ ਕੋਈ ਗੱਲਬਾਤ ਹੁੰਦੀ ਸੀ, ਲਿਖਾਈ ਨਾ ਆਉਣੀ।
ਹਾਂ।
ਕਹਿੰਦਾ, "ਚੱਲ ਮੁਰਗਾ ਬਣ।" ਬਣਾਉਂਦੇ ਪਤਾ ਕਿਸ ਤਰ੍ਹਾਂ ਸੀ?
ਤਰੀ ਵਾਲਾ?
ਨਹੀਂ, ਤਰੀ ਵਾਲਾ ਨਹੀਂ ਯਾਰ, ਘੋੜੀ ਬਣਾ ਕੇ। ਇੱਕ ਵਾਰ ਗੁਰੂਆ ਮੇਰੇ ਪਤਾ ਕੀ ਕੀਤਾ?
ਕੀ ਕੀਤਾ?
ਉਹ ਮੀਰਾਂ ਕੋਟੀਆ ਜਿਹੜਾ ਸੀ, ਉਹਨੇ ਐ ਨਾ ਪਤਾ ਨਹੀਂ ਕੀ ਗੱਲ ਹੋ ਗਈ, ਮੈਨੂੰ ਆਂਹਦਾ ਮੁਰਗਾ ਬਣ। ਉਹ ਲਾਗੇ ਨਿੱਕੇ ਨਿੱਕੇ ਨਿਆਣੇ ਸੀ ਮੇਰੇ।
ਅੱਛਾ।
ਉਹਨੇ ਪਤਾ ਕੀ ਕੀਤਾ? ਉਹਨੇ ਆਂਹਦਾ ਮੁਰਗਾ ਬਣ ਜਾ। ਉਹਨੇ ਛੇ ਸੱਤ ਇੱਟਾਂ ਰੱਖੀਆਂ ਉੱਤੇ।
ਓਏ ਹੋਏ, ਏਦਾਂ ਦੇ ਮੁਰਗੇ ਤੁਸੀਂ ਬਣੇ ਕਦੇ?
ਇੱਥੋਂ ਲਾ ਕੇ ਤੇ ਉਹ ਉੱਥੇ ਤੱਕ ਕੰਧ ਆ, ਉਹ ਉੱਥੇ ਹੈਗੀ ਅਜੇ ਵੀ ਸਕੂਲੇ।
ਅੱਛਾ।
ਆਂਹਦਾ ਉੱਥੇ ਜਾਣਾ ਤੁਰ ਕੇ ਹੀ ਇਸ ਤਰ੍ਹਾਂ ਹੀ।
ਤੇ ਤੁਸੀਂ ਮੂੰਹ 'ਚ ਪਤਾ ਨਹੀਂ ਕੀ ਕੁਛ ਕਿਹਾ ਹੋਣਾ ਮਾਸਟਰ ਨੂੰ ਉਸ ਵੇਲੇ।
ਹੈਂ?
ਉਸ ਵੇਲੇ ਮੂੰਹ ਠਾਂਹ ਕਰਕੇ ਤੇ ਬਹੁਤ ਬੋਲੇ ਹੋਣੇ।
ਤੇ ਵਿੱਚੇ ਵਿੱਚ ਤੇ ਗਾਲਾਂ ਹੀ ਕੱਢਣੀਆਂ।
ਓਏ ਹੋਏ। ਹੱਲੇ ਵੀ ਬਣੇ ਆ। ਹਾਏ ਹਾਏ, ਕਿਆ ਬਾਤ ਹੈ। ਹੌਲੀ ਹੌਲੀ ਘੁੰਮਣਾ ਸਾਰਿਆਂ ਨੇ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਠੀਕ ਠਾਕ?
ਵਧੀਆ ਜੀ, ਵਧੀਆ, ਕਿਰਪਾ।
ਕਿੱਡੀ ਮੈਂ ਨਾ ਬਾਪੂ ਨੂੰ ਤਰਸੇਮ ਜੱਸੜ ਵਾਂਗੂ ਐਨ ਸਜਾਈ ਪੂਰੀ ਬਾਪੂ ਜੀ, ਰੋਹਬ ਪੂਰਾ।
ਉਹ ਹੈਗਾ ਹੀ ਉਹ ਤੇ।
ਸਾਡੇ ਪੰਚਾਇਤ ਮੈਂਬਰ।
ਹਾਏ ਹਾਏ, ਨਹੀਂ ਬਾਪੂ, ਮੈਂ ਹੈਗਾ ਹੀ ਉਹ ਆ।
ਨਹੀਂ, ਠੀਕ ਆ।
ਠੀਕ ਹੈ, ਠੀਕ ਹੈ ਬਾਪੂ ਜੀ, ਵਧੀਆ।
ਪਰ ਹਾਲ ਬੁਰਾ ਹੁਣ।
ਹਾਂ।
ਜਵਾਨੀ ਵੇਲੇ ਨਜ਼ਾਰੇ, ਹੁਣ ਲੜਕੇ ਗਈ ਜੇ।
ਓਏ ਹੋਏ ਹੋਏ। ਹਾਂਜੀ।
ਨਿਰਮਲ ਸਿੰਘ ਦੇ ਭਾਈ ਸਾਹਿਬ ਆ।
ਅੱਛਾ ਜੀ।
ਹਾਂ।
ਅੱਛਾ, ਨਹੀਂ, ਜਵਾਨੀ ਵਧੀਆ, ਹੁਣ ਬੀਬੀ ਚਲ ਗਈ ਲੜ ਕੇ।
ਲੜ ਕੇ ਗਈ।
ਬਹੁਤ ਗੱਲਾਂ ਆਉਂਦੀਆਂ ਜੀ, ਇਹਨਾਂ ਨੂੰ ਬਹੁਤ ਗੱਲਾਂ ਆਉਂਦੀਆਂ ਜੀ।
ਅੱਛਾ, ਨਹੀਂ।
ਇੱਕ ਚਾਚਾ ਮੇਰਾ ਇੱਥੇ।
ਅੱਛਾ।
ਉਹ ਤਕਾਲਾਂ ਰੱਜ ਪੁੱਜ ਕੇ ਆਖ ਦਿੰਦਾ, ਚੱਲ ਭਾਬੀ ਨੂੰ ਲੈਣ ਚੱਲੀਏ।
ਨਹੀਂ, ਭਾਬੀ ਵੀ ਰੁੱਸੀ ਵਾਹਵਾ ਰੁੱਸ ਗਈ ਵੀ ਜਿਹੜੀ ਆਉਣ ਨਹੀਂ ਡਈ।
ਵਾਹਵਾ ਵਾਲੀ ਹਿਸਾਬ ਹੋ ਜਾਂਦਾ। ਅੱਜ ਲੈ ਆਉਣਾ ਚਮਨ।
ਇਹ ਰੋਜ਼ ਹੀ ਰੋਜ਼ ਹੀ ਇੱਕ ਦੂਜੇ ਨਾਲ ਦੇ ਚੱਲੀਏ ਲੈਣ।
ਆਹੋ। ਉਹ ਮੈਂ ਚਾਚਾ ਆਂਹਦਾ ਨਾ, ਆਂਹਦਾ ਭਾਬੀ ਨੂੰ ਲੈਣ ਚੱਲੀਏ।
ਇਹਨਾਂ ਨੂੰ ਭੁਲੇਖਾ ਵੀ ਪੈ ਜਾਂਦਾ ਜੀ। ਉਹ ਕਦੀ ਇਹਨੂੰ ਕਹਿੰਦਾ ਭਾਬੀ ਲੈਣ ਚੱਲੀਏ, ਕਦੀ ਉਹ ਕਹਿੰਦਾ ਭਾਬੀ ਲੈਣ ਚੱਲੀਏ।
ਅੱਛਾ, ਨਹੀਂ, ਮਤਲਬ ਤੁਸੀਂ ਕਦੀ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਜਾ ਕੇ ਮਨਾ ਲਿਆਵਾਂ? ਮਨ ਚ ਆਇਆ ਨਹੀਂ ਖਿਆਲ?
ਉਹ ਨਹੀਂ, ਹੁਣ ਕੀ ਕਰਨਾ ਬੁੱਢੇ ਬਾਰੇ ਨੂੰ।
ਨਹੀਂ, ਹੁਣ ਫੇਰ ਬਗੈਰ ਹੀ ਠੀਕ ਹੈ।
ਠੀਕ ਆ ਕਿ ਚੱਲਣ ਡਿਆ ਉਹਦਾ, ਮੇਰਾ ਵੀ ਚੱਲੀ ਜਾਂਦਾ। ਹੋਰ ਕੀ।
ਅੱਛਾ, ਜਵਾਨੀ ਕਿੰਨੀ ਕੁ ਯਾਦ ਕਰਦੇ ਹੋ ਤੁਸੀਂ? ਮਤਲਬ ਕਿਹੜੀ ਜਵਾਨੀ ਦੀ ਐਸੀ ਗੱਲ ਹੈ ਜਿਹੜੀ ਯਾਦ ਕਰਕੇ ਹਾਸਾ ਵੀ ਆਉਂਦਾ ਤੇ ਸੋਚਦੇ ਵੀ ਆਹ ਕੀ ਕੀਤਾ?
ਗੱਡੀ ਚਲਾਈ ਦੀ, ਬਾਹਰ ਜਾਈਦਾ ਸੀ, ਮਹੀਨੇ ਬਾਅਦ ਆਈਦਾ, ਲੜ ਕੇ ਫੇਰ ਚੱਲ ਜਾਈਦਾ ਸੀ।
ਅੱਛਾ।
ਕਦੀ 2 ਮਹੀਨੇ ਆਈਦਾ ਸੀ।
ਫੇਰ ਲੜ ਕੇ ਚੱਲ ਜਾਈਦਾ ਸੀ। ਵੀ ਮਤਲਬ ਮਗਰੋਂ ਫੋਨ ਨਾ ਆਵੇ।
ਫੋਨ ਨਾ ਆਵੇ, ਨਾ ਭਾਈ ਕਰੀਏ।
ਹੁਣ ਵੀ ਤੁਸੀਂ ਫੋਨ ਤੇ ਟੱਚ ਹੀ ਰੱਖਿਆ, ਗੱਲਾਂ ਸਿੱਧੀਆਂ ਹੁੰਦੀਆਂ ਤੁਹਾਡੀਆਂ ਕਿਤੇ।
ਉਹ ਚੱਲਦੀ ਵੀਡੀਓ ਰਨ ਕੇ।
ਵੀਡੀਓ ਕਾਲ ਦੇ।
ਹੋਰ।
ਸਰਜੀਤ ਭੁੱਲਰ ਦਾ ਗਾਣਾ ਆਇਆ ਜਿਹੜਾ।
ਆ ਜਾਣਾ, ਆ ਜਾ।
ਉਹਦੀ ਵੀ ਗੱਲ ਕਰਾਈ ਦੀ ਆ।
ਆ ਗਈ, ਆ ਗਏ ਤੁਰ।
ਓਏ ਹੋਏ। ਅੱਛਾ ਬਾਪੂ ਜੀ, ਇਹ ਦੱਸੋ, ਜਦੋਂ ਤੁਸੀਂ ਸਕੂਲ ਪੜ੍ਹਦੇ ਉਦੋਂ ਕਿਹੋ ਜਿਹਾ ਮਾਹੌਲ ਹੁੰਦਾ ਸੀ ਤੁਹਾਡੇ ਵੇਲੇ ਸਕੂਲਾਂ 'ਚ?
ਸਕੂਲੇ ਮੈਂ ਕਦੀ ਗਿਆ ਹੀ ਨਹੀਂ ਜੀ।
ਅੱਛਾ, ਕਦੀ ਨਹੀਂ ਗਏ? ਸਕੂਲ ਦਾ ਮੂੰਹ ਵੀ ਨਹੀਂ ਵੇਖਿਆ?
ਇੱਕੋ ਦਿਨ ਗਏ, ਇੱਕ ਨਿਆਣੇ ਨੂੰ ਕੁੱਟਤਾ, ਉਹਨਾਂ ਕੱਢਿਆ, ਮੁੜ ਕੇ ਗੇਟ ਹੀ ਨਹੀਂ ਲੰਘਣ ਦਿੰਦੇ, ਅੰਦਰ ਹੀ ਨਹੀਂ ਵੜਨ ਦਿੰਦੇ ਮੁੜ ਕੇ।
ਅੱਛਾ, ਜਦੋਂ ਤੁਹਾਡਾ ਵਿਆਹ ਸੀ, ਉਦੋਂ ਕਿੰਨਾ ਕੁ ਚਾਅ ਚੜਿਆ ਸੀ ਵੀ ਵਿਆਹ ਆ ਤੇ ਬੜਾ ਚਾਅ ਆ?
ਮੈਂ ਤਾਂ ਉਦੋਂ ਵੀ ਰੋਂਦਾ ਗਿਆ ਜੇ।
ਹੁਣ ਤੱਕ ਰੋਂਦੇ ਆ।
ਹੁਣ ਤੱਕ ਰੋਣ ਡਿਆ ਜੇ।
ਅੱਛਾ, ਨਹੀਂ, ਜਦੋਂ ਉੱਥੇ ਉਹਨਾਂ ਬਹਾਇਆ ਵੀ ਹੁਣ ਹਨਾ ਜੋੜੀ ਬੈਠੀ ਆ ਤੇ ਲਾਵਾਂ ਤੋਂ ਬਾਅਦ ਮੁੜ ਕੇ ਆਂਦੇ ਵੀ ਰੋਟੀ ਇਕੱਠੇ ਖਾਓ, ਉਦੋਂ ਵੀ ਖਾਧੀ ਕਿ ਉਦੋਂ ਵੀ ਅੱਡ ਅੱਡ ਹੀ ਖਾਧੀ ਫਿਰ?
ਉਦੋਂ ਵੀ ਅੱਡ ਅੱਡ ਹੀ ਚੱਲਿਆ ਕੰਮ।
ਅੱਛਾ, ਤੇ ਜਦੋਂ ਡੋਲੀ ਆਈ ਸ਼ਾਮਾਂ ਨੂੰ ਘਰ ਹਨਾ, ਤੇ ਉਦੋਂ ਚਾਅ ਹੁੰਦਾ ਵੀ ਹਾਂ ਵੀ ਜੋੜੀ ਹੁਣ ਨੱਚ ਕੇ ਦਿਖਾਵੇ।
ਉਦੋਂ ਥੋੜਾ ਕੋਈ ਨਿਖੜਦਾ ਵਾ।
ਅੱਛਾ ਜੀ।
ਉਦੋਂ ਆਪਣੇ ਘਰ ਆਣ ਕੇ ਵੀ ਅੱਡ ਰਹਿੰਦਾ ਕੋਈ।
ਕੁੱਲ ਮਿਲਾ ਕੇ ਨਜ਼ਾਰੇ ਲਏ ਜ਼ਿੰਦਗੀ ਦੇ।
ਬੜੇ ਬੜੇ ਕੇ।
ਤੇ ਜਦੋਂ ਕਿਤੇ ਬੀਬੀ ਦੀ ਯਾਦ ਆਵੇ, ਫਿਰ ਸੈਡ Song ਨਿੰਮੇ ਭਾ ਦੇ ਸੁਣਦੇ ਹੁੰਦੇ?
ਯਾਦ ਤੇ ਹੁਣ ਵੀ ਆਉਣ ਡਈ ਆ, ਮੈਂ ਉਹਨੂੰ ਦੱਸਦਾ ਨਹੀਂ ਆ।
ਉਹਨੂੰ ਕੀ ਦੱਸਾਂ?
ਨਹੀਂ, ਕਿਹੋ ਜਿਹੇ ਗੀਤ ਸੁਣਦੇ ਜਦੋਂ ਯਾਦ ਆਉਂਦੀ ਬੀਬੀ ਦੀ?
ਸਾਰੇ ਘੈਂਟ ਘੈਂਟ ਹੀ।
ਕਿਹੜੇ ਕਿ ਕੋਈ ਇੱਕ ਅੱਧਾ ਕੋਈ ਦੱਸੋ ਸਹੀ।
ਜਿਸ ਤਰ੍ਹਾਂ ਪਹਾੜੀਆਂ ਗੱਡੀ ਚੜਾਈ ਦੀ ਨਹੀਂ, ਫੇਰ ਮਾਰੀ ਦੇ ਗੇਅਰ ਤੁੰਨ ਤੁੰਨ ਕੇ, ਤੇ ਗਾਣੇ ਵੀ ਉਹ ਲੱਗਦੇ ਫਿਰ ਜ਼ੋਰੋ ਜ਼ੋਰ ਵਾਲੇ।
ਆਹਾ, ਨਹੀਂ, ਕੋਈ ਇੱਕ ਅੱਧਾ ਕੋਈ ਮਾੜਾ ਜਿਹਾ ਗਾ ਕੇ, ਕੋਈ ਜਿਹੜਾ ਬਹੁਤਾ ਵਧੀਆ ਲੱਗਦਾ ਹੋਵੇ।
ਨਹੀਂ, ਗਾਉਣਾ ਨਾ ਕੋਈ।
ਨਹੀਂ, ਉਦਾਂ ਹੀ ਬੋਲ ਜੇ ਦੱਸ ਦਿਓ ਵੀ ਕਿਹੜਾ ਗੀਤ ਸੁਣਦੇ ਹੁੰਦੇ ਜੋ ਬੀਬੀ ਯਾਦ।
ਚਮਕੀਲੇ ਦੇ ਸੁਣੀ ਦੇ ਸੀ।
ਗੇਅਰ?
ਹਾਂ, ਗੇਅਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਨੂੰ ਸਾਹ ਚੜ੍ਹ ਗਇਆ।
ਬਹੁਤ ਵਧੀਆ।
ਆਹ ਲੱਗਦਾ ਸੀ।
ਵਧੀਆ, ਫਿਰ ਤਾਂ ਨਜ਼ਾਰੇ ਆ ਤੇ।
ਹਾਂਜੀ, ਹਾਂਜੀ।
ਭਾਜੀ, ਮਨਾ ਲਿਆਓ ਬੀਬੀ ਨੂੰ।
ਹਾਂਜੀ।
ਭਾਬੀ ਨੂੰ ਮਨਾ ਲਿਆਓ।
ਆ ਚੱਲੇ ਸ਼ਾਮੀਂ ਨੂੰ।
ਹੈਂ, ਇਹਦੇ ਚਾਚੀ।
ਚਾਚੀ ਦੀ ਭਾਬੀ ਲੱਗਦੀ, ਚਾਚੀ ਕਿੱਥੋਂ ਲੱਗਦੀ ਐ?
ਡੰਡ ਲਾਤੀ ਆ।
ਆਹ।
ਆਪਾਂ ਮਾੜੀ ਜਿਹੀ ਸੂਈ ਐ ਨੂੰ ਘੁਮਾਉਣੀ, ਫੇਰ ਆਉਣਾ ਤੁਹਾਡੇ ਕੋਲ ਤੁਸੀਂ, ਹਨਾ? ਆਓ ਜੀ ਭਾਊ ਜੀ, ਕੀ ਹਾਲ ਆ?
ਵਧੀਆ ਜੀ।
ਠੀਕ ਠਾਕ?
ਵਧੀਆ।
ਡੱਬੀਆਂ ਵਾਲਾ ਪਰਨਾ ਬੰਨ੍ਹਿਆ ਐ ਨਜ਼ਾਰੇਦਾਰ। ਇਹਨੂੰ ਕੀ ਕਹਿੰਦੇ, ਬਥੂਈ? ਹੈਂ, ਇੱਦਾਂ ਰਹਿੰਦੇ ਹੋ ਨਜ਼ਾਰੇ 'ਚ?
ਇਤਨਾ ਰਹਿਨਾ ਮੈਂ ਨੰਗਾ ਭੜੰਗਾ ਹੀ ਸਾਰੀ ਦਿਹਾੜੀ। ਕਦੇ ਵਾਂਢੇ ਵੂੰਢੇ ਜਾਵਾਂ ਫੇਰ ਝੱਗਾ ਪਾਉਣਾ, ਜਾਂ ਇਤਨਾ ਹੀ ਫਿਰਦਾ ਰਹਿਣਾ।
ਅੱਛਾ, ਜਦੋਂ ਵਾਂਢੇ ਜਾਂਦੇ ਤਾਂ ਕੁੜਤਾ ਪਜਾਮਾ?
ਹਾਂ।
ਆਹਾ। ਤੇ ਜਦੋਂ ਸਹੁਰੇ ਜਾਂਦੇ ਹੁੰਦੀ ਪ੍ਰਾਹੁਣਿਆਂ ਪ੍ਰਾਹੁਣਿਆਂ?
ਪ੍ਰਾਹੁਣਿਆਂ ਪ੍ਰਾਹੁਣਿਆਂ, ਪਰਨਾ ਹੀ ਬੰਨ੍ਹ ਕੇ ਜਾਣਾ ਮੈਂ, ਪੱਗ ਪੁੱਗ ਬੰਨ੍ਹਦਾ ਹੀ ਨਹੀਂ ਆ। ਉਹ ਈਸਾਈ ਆ।
ਅੱਛਾ।
ਉਹ ਫਿਰ ਪਰਨੇ ਨੂੰ ਮੰਨਦੇ, ਪਰਨੇ ਕਰ ਕੇ ਆ ਗਏ।
ਅੱਛਾ, ਅੱਛਾ।
ਹਾਂ, ਪਰਨੇ ਕਰ ਕੇ।
ਚਲੋ ਵਧੀਆ। ਤੁਹਾਡੀ ਤਾਂ ਨਹੀਂ ਰੁੱਸੀ ਭਾਊ ਵਾਂਗੂ?
ਨਹੀਂ, ਮੇਰੀ ਘਰੇ ਹੀ ਆ।
ਘਰੇ ਹੀ ਆ।
ਘਰੇ ਹੀ ਆ।
ਫੇਰ ਠੀਕ ਹੈ। ਤੁਹਾਡੀ ਜ਼ਿੰਦਗੀ ਕਿਹੋ ਜਿਹੀ ਸੀ, ਬਚਪਨ, ਜਵਾਨੀ?
ਵਧੀਆ ਚੱਲੀ।
ਵਧੀਆ ਚੱਲੀ?
ਹਾਂ।
ਜਦੋਂ ਸਕੂਲੇ ਜਾਂਦੇ ਸੀ ਉਦੋਂ ਚੋਰੀ ਰੋਟੀ ਖਾਣ ਵੀ ਘਰ ਆ ਜਾਂਦੇ ਸੀ ਏਦਾਂ ਕਿ?
ਮੈਂ ਜਿਹੜੇ ਨਿਆਣੇ ਜਿਹੇ ਆਉਂਦੇ ਹੁੰਦੇ ਫੜਨ ਵਾਲੇ, ਮੈਂ ਗੋਹੇ ਮਾਰਦਾ, ਉਹਨਾਂ ਨੂੰ ਜਾਂਦਾ ਨਹੀਂ ਹੁੰਦਾ। ਗੋਹੇ ਤੇ ਚੜ੍ਹ ਜਾਣਾ ਢੇਰੀ ਤੇ। ਅੱਛਾ। ਉਹ ਉਹਨਾਂ ਨੂੰ ਲੈਣ ਆਉਣਾ, ਉਹਨਾਂ ਦਾ ਲੀੜੇ ਲਬੇੜਦੇ, ਉਹਨਾਂ ਨੇ ਫੇਰ ਚੱਲ ਜਾਣਾ। ਬਸ ਇਸ ਤਰ੍ਹਾਂ ਕਰਦਾ ਰਿਹਾ।
ਕਿੰਨੀਆਂ ਜਮਾਤਾਂ ਕੀਤੀਆਂ ਵਾ ਤੁਸੀਂ?
ਤਿੰਨ ਹੀ ਕੀਤੀਆਂ।
ਤਿੰਨ ਕੀਤੀਆਂ। ਹਾਂ। ਉਹਦਾ ਜ਼ਿੰਦਗੀ ਨਜ਼ਾਰੇਦਾਰ ਆ?
ਵਧੀਆ, ਮੈਂ ਕਰਦਾ ਵਪਾਰ ਦਾ ਕੰਮ, ਪੈਸਾ ਰੋਜ਼ ਆ ਜਾਂਦਾ, ਆਪੇ ਚੰਗਾ ਲੰਘ ਜਾਂਦਾ।
ਬਸ ਚਲੋ ਵਧੀਆ।
ਭਾਵੇਂ 500-700 ਲਿਆਈ ਦਾ, ਲਿਆਈ ਦਾ ਰੋਜ਼ ਆ ਨਾ।
ਲਿਆਈ ਦਾ ਰੋਜ਼ ਆ, ਸਹੀ ਗੱਲ ਆ। ਤੇ ਸੂਈ ਘੁਮਾਉਣੀ ਐ ਨੂੰ, ਬਾਪੂ ਨੇ ਫੜੀ ਡਾਂਗ। ਬਾਪੂ ਕਹਿੰਦਾ ਫੇਰਨੀ ਬਹੁਤ ਮੈਂ। ਇੱਧਰ ਸਾਰੇ ਹੀ ਬੰਦੇ ਰੰਗੀਲੇ। ਭਾਊ ਜੀ ਇੱਧਰ ਆਓ। ਪਹਿਲਾਂ ਬਾਪੂ ਲਾਗੇ ਜਾਓ ਭਾਈ, ਬਾਪੂ ਦੇ ਕੋਲ ਜਾਣਾ ਮਾੜਾ ਜਿਹਾ। ਬਾਪੂ ਜੀ, ਮਾੜਾ ਜਿਹਾ ਗੋਡਾ ਐ ਨੂੰ ਕਰਿਓ, ਇੱਥੇ ਬਹਿਣਾ ਮੈਂ ਹੁਣ। ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੈਂ, ਕਿੱਦਾਂ, ਠੀਕ ਠਾਕ ਹੋ?
ਪੂਰਾ ਆ ਗਏ।
ਪੂਰਾ ਆ ਗਏ। ਹਾਂ। ਅਸੀਂ ਜਦੋਂ ਆਏ ਨਾ ਇੱਥੇ ਮਾਈਕ 'ਤੇ, ਬਾਪੂ ਕਹਿੰਦਾ, ਇਹਨੂੰ ਕੌਣ ਛੱਡ ਗਿਆ ਲਵਾਰਸ ਨੂੰ, ਇਹਨੂੰ ਵੀ ਲੈ। ਇਹ ਕੀ ਕਿਹਾ ਸੀ ਤੁਸੀਂ ਇਹਨੂੰ?
ਮੈਨੂੰ ਨਹੀਂ ਪਤਾ ਕੀ ਐ, ਤੂੰ ਲੈ ਗਿਆ ਐ।
ਹੈਂ? ਅੱਛਾ ਬਾਪੂ ਜੀ, ਕਿੱਦਾਂ ਦੀ ਰਹੀ ਜ਼ਿੰਦਗੀ ਤੁਹਾਡੀ?
ਜ਼ਿੰਦਗੀ ਬੜੀ ਵਧੀਆ ਰਹੀ।
ਵਧੀਆ ਸੀ?
ਪਰ ਹੁਣ ਖਰਾਬ ਆ।
ਹੁਣ ਖਰਾਬ ਐ?
ਹੁਣ ਪੂਰੀ ਖਰਾਬ ਆ। ਹੈਂ?
ہن زندگی مریا کی ہو گیا۔ ہاں۔
پر کہندے باپو جی، رب ਦੇ ਰੰਗਾਂ 'ਚ ਰਹੋ، ਮਹਾਰਾਜ ਕੋਈ ਪਤਾ ਨਹੀਂ ਕਦੋਂ ਬੇੜੀ ਕਿੱਧਰ ਨੂੰ ਘੁੰਮ۔
ਤੇ ਬੜੇ ਵਧੀਆ ਵਾ।
ਵਧੀਆ ਨਾ?
ਹਾਂ।
ਬਸ ਫਿਰ ਗਿਲਾ ਤੇ ਕਰਨਾ ਹੀ ਨਹੀਂ ਚਾਹੀਦਾ ਕਦੀ।
ਰੱਬ ਨਾਲ ਕੀਤਾ।
ਰੱਬ ਨਾ ਕਰੋ।
ਤੇਰੇ ਨਾਲ ਥੋੜਾ ਕੀਤਾ।
ਅੱਛਾ ਬਾਪੂ ਜੀ, ਇਹ ਦੱਸੋ, ਜਦੋਂ ਤੁਹਾਡੇ ਤੇ ਨਵੀਂ ਨਵੀਂ ਜਵਾਨੀ ਆਈ ਸੀ, ਅੱਜ ਦੇ ਜਿਹੜੇ ਮੁੰਡੇ ਨੇ ਹਨਾ, ਇਹ ਬੜੀ ਟੌਰ ਟਪੱਕਾ ਹੋਰ ਹਿਸਾਬ ਨਾਲ ਰੱਖਦੇ, ਪਰ ਤੁਹਾਡੇ ਟਾਈਮ ਤੇ ਝੱਗੇ ਕਮੀਜ਼ ਨਾਲ ਹੀ ਇਦਾਂ ਹੀ ਤੁਰੇ ਸ਼ੁਰੂ ਤੋਂ ਹੀ?
ਨਹੀਂ, ਮੈਂ ਏਦਾਂ ਰਿਹਾ। ਏਦਾਂ ਹੀ, ਤੇ ਉਹਨੇ ਟੌਰ ਰੱਖਣਾ ਪੂਰਾ। ਹੈਂ?
ਨਹੀਂ, ਠੀਕ ਹੈ, ਠੀਕ ਹੈ, ਬਹੁਤ ਵਧੀਆ।
ਰਹਿ ਏਦਾਂ ਹੀ ਆ। ਆ ਵੇਲਾ ਹੁਣ ਮੁੜਕਾ ਆ ਗਿਆ।
ਹਾਂ, ਨਹੀਂ ਠੀਕ ਹੈ, ਆਉਣਾ ਚਾਹੀਦਾ, ਚੰਗਾ ਹੁੰਦਾ ਮੁੜਕਾ ਆਉਣਾ।
ਚੰਗਾ, ਠੀਕ ਆ।
ਅੱਛਾ ਮੈਨੂੰ ਦੱਸੋ, ਭਾਊ ਦੀ ਬੀਬੀ ਰੁੱਸੀ, ਉਹਨੂੰ ਲੈ ਆਓ ਕਿਤੇ ਇਕੱਠੇ ਹੋ ਕੇ ਜਾ ਕੇ।
ਉਹ ਆਂਦਾ ਨਹੀਂ ਮੈਨੂੰ।
ਯਾਰ ਤੁਸੀਂ ਆਂਦੇ ਨੇ, ਤੁਸੀਂ ਇਹਨਾਂ ਆਹਾ।
ਆਂਦਾ। ਹਾਂ, ਨਾਲ ਚੱਲ ਜਾਣਾ।
ਚੱਲ ਜਾਂਗੇ।
ਹਾਂ।
ਹੈਂ?
ਚਾਚੇ ਆ, ਦੱਸ ਦਿੰਦੇ ਭਾਬੀ ਲੈ ਆਈਏ।
ਆਂਦੇ ਵੀ ਚਾਚੇ ਹੋ ਗਏ ਤੇ ਭਾਬੀ ਨੂੰ ਲੈ ਆਈਏ। ਹੈਂ?
ਏਦਾਂ ਏਦਾਂ ਆਂਦਾ ਉਹ।
ਉਦਾਂ ਜ਼ਿੰਦਗੀ ਕੁੱਲ ਮਿਲਾ ਕੇ ਨਜ਼ਾਰੇ ਵਾਲੀ ਰਹੀ?
ਵਧੀਆ ਰਹੀ, ਵਧੀਆ।
ਅੱਛਾ ਮੈਨੂੰ ਇਹ ਦੱਸੋ ਵੀ ਤੁਸੀਂ ਆਪਣੇ ਟਾਈਮ ਤੇ ਆਪਣੇ ਬੀਬੀ ਕੋਲ ਜ਼ਿਆਦਾ ਡਰਦੇ ਸੀ ਕਿ ਬਾਪੂ ਕੋਲੋਂ?
ਕਿਹੜੀ ਬੀਬੀ ਕੋਲ?
ਮੰਮੀ, ਪਾਪਾ।
ਮੈਂ ਪਾਪੇ ਕੋਲ।
ਪਾਪੇ ਕੋਲ? ਪਾਪਾ ਕੱਬਾ ਸੀ?
ਕੱਬਾ ਨਹੀਂ ਸੀਗਾ, ਕੌੜਾ ਸੀਗਾ। ਹਾਂ।
ਕੌੜੇ ਨੂੰ।
ਕੌੜਾ ਸੀਗਾ।
ਅੱਛਾ।
ਉਹਨੇ ਮੈਨੂੰ ਬੜਾ ਕੁੱਟਣਾ।
ਅੱਛਾ।
ਤੇ ਕੁੱਟਣਾ ਮੈਂ ਕੰਮ ਤੋਂ, ਹੈਂ।
ਅੱਛਾ। ਕੁੱਟ ਪੈਂਦੀ ਕਿਉਂ ਹੁੰਦੀ ਸੀ?
ਐਵੇਂ ਹੀ ਕੁੱਟ ਕਰਦਾ ਸੀਗਾ।
ਐਵੇਂ ਨਜਾਇਜ਼ ਹੀ?
ਤੇ ਹੋਰ ਚਾਰ ਭਰਾ ਹੈ, ਚੌਂ ਚੋਂ ਕੁੱਟਦਾ ਮੈਨੂੰ ਹੁੰਦਾ ਸੀ ਐਵੇਂ।
ਅੱਛਾ, ਨਜਾਇਜ਼ ਹੀ।
ਆ, ਨਜਾਇਜ਼ ਹੀ।
ਹੈਂ?
ਹਾਂ।
ਕੋਈ ਨਹੀਂ, ਕਰਦੇ ਗੱਲ।
ਕਰਨੀ ਕਦੋਂ ਈ? ਜਦੋਂ ਮਰ ਜੂਗਾ, ਤੂੰ ਮਰ ਜਾ। ਹੁਣ ਕਰ।
ਹੁਣ ਕਰ। ਹੁਣ ਸੂਈ ਮਾੜੀ ਪਿੱਛੇ ਘੁਮਾਈ ਏ, ਬਾਪੂ ਨੂੰ ਚਾਦਰਾ ਲਾਇਆ ਇੱਧਰ ਵੀ। ਬਾਪੂ ਜੀ ਕਿੱਦਾਂ?
ਠੀਕ ਹੈ ਜੀ।
ਠੀਕ ਠਾਕ ਹੋ?
ਹਾਂਜੀ।
ਸਿਹਤ ਠੀਕ ਠਾਕ ਆ?
ਵਧੀਆ, ਵਧੀਆ।
ਚਾਦਰਾ ਲਾ ਕੇ ਜਾਨ ਸੌਖੀ ਰਹਿੰਦੀ?
ਹਾਂਜੀ।
ਜਿੱਦਾਂ ਪੁਰਾਣੇ ਸਮੇਂ 'ਚ ਯਾਰੀਆਂ ਬੜੀਆਂ ਪੱਕੀਆਂ ਹੁੰਦੀਆਂ ਸੀ, ਅੱਜ ਦੀਆਂ ਯਾਰੀਆਂ ਉਹੋ ਜਿਹੀਆਂ ਨਹੀਂ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਇਹ ਬਾਰੇ ਕੀ ਕਹਿਣਾ, ਹੁਣ ਯਾਰੀਆਂ ਪੱਕੀਆਂ ਸਗੋਂ। ਉਦੋਂ ਘੱਟ ਸੀ ਯਾਰੀਆਂ।
ਅੱਛਾ।
ਹਾਂ।
ਹੁਣ ਜ਼ਿਆਦਾ ਪੱਕੀ?
ਹੁਣ ਜ਼ਿਆਦਾ ਪੱਕੀਆਂ ਨੇ।
ਤੁਹਾਡਾ ਯਾਰ ਕੌਣ ਆ?
ਸਾਡਾ ਪਰਮੇਸ਼ਰ।
ਹਾਏ ਹਾਏ, ਪੱਕੀ ਗੱਲ?
ਹਾਂ।
ਚਲੋ ਵਧੀਆ ਫਿਰ।
ਠੀਕ ਹੈ।
ਠੀਕ ਹੈ, ਨਜ਼ਾਰੇ।
ਹਾਂ, ਲੈ ਕੇ ਜਾ।
ਇੱਧਰ ਨੂੰ ਹੋ ਜਾ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਮਹਾਰਾਜ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਬੜਾ ਸੋਹਣਾ ਸਟਾਈਲ ਨਾਲ, ਮਤਲਬ ਪੱਗ ਦੀ ਪੱਗ ਤੇ ਪਰਨੇ ਦਾ ਪਰਨਾ।
ਹਾਂਜੀ, ਹਾਂਜੀ।
ਕੀ ਕਰਦੇ ਸੀ ਤੁਸੀਂ ਆਪਣੇ ਟਾਈਮ ਤੇ ਕੰਮ ਕਾਰ?
ਮੈਂ ਮਿਸਤਰੀ ਦਾ ਕੰਮ ਕਰਦਾ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਕਹਿੰਦੇ ਜਦੋਂ ਬੰਦਾ ਮਿਸਤਰੀ ਦਾ ਕੰਮ ਸਿੱਖਦਾ ਨਾ, ਕਾਂਡੀ ਵੀ ਬੜੀ ਵੱਜਦੀ, ਉਸਤਾਦ ਮਾਰਦਾ ਬਹੁਤ ਹੁੰਦਾ ਜਦੋਂ ਜਾਚ ਨਾ ਆਵੇ।
ਤੇ ਉਹ ਤਾਂ ਬੜੀਆਂ ਠੁਕਦੀਆਂ ਇਹ ਜੀ। ਹਾਂ, ਜੇ ਮਾਰ ਖਾਵਾਂਗੇ ਤੇ ਮਾਰ ਕਿਸੇ ਨੂੰ ਮਾਰਾਂਗੇ, ਜੇ ਮਾਰ ਹੀ ਨਾ ਖਾਧੀ ਤੇ ਮਾਰਨੀ ਕੀ ਕਿਸੇ ਨੂੰ?
ਹਾਂ, ਇਹ ਤਾਂ ਗੱਲ।
ਹਾਂ, ਜਿਹਦੇ ਸਿਰ 'ਚ ਡੰਡਾ ਵੱਜੂਗਾ, ਦਰਦ ਉਹਨੂੰ ਹੋਣੀ ਆ, ਤੇ ਮੁੜ ਕੇ ਤਾਂ ਉਹ ਅਗਲੇ ਦੇ ਮਾਰੂਗਾ ਫਿਰ। ਹਾਂ।
ਚਪਟੀ ਵੀ ਵੱਜੀ ਸੀ ਕਦੀ?
ਚਪਟੀਆਂ ਬੜੀਆਂ, ਉਦੋਂ ਕੂਣੇ ਬੜੇ ਤਿੱਖੇ ਹੁੰਦੇ, ਉਹ ਜਿੱਥੇ ਵੱਜਦੀ ਜ਼ਖਮੀ ਕਰ ਦਿੰਦੀ ਸੀ। ਹਾਂ।
ਤੁਹਾਡੀ ਕਿਹੋ ਜਿਹੀ ਰਹੀ ਫਿਰ ਜਵਾਨੀ?
ਮੈਂ ਨਾ ਚੜ੍ਹਦੀ ਕਲਾ ਕੇ।
ਨਜ਼ਾਰੇ ਵਾਲੀ?
ਓਏ ਹੋਏ ਹੋਏ।
ਕਿਹੋ ਜਿਹੀ ਟੌਰ ਟੱਪਾ ਕੱਢ ਕੇ ਰੱਖਦੇ ਸੀ ਤੁਸੀਂ?
ਐ ਪੂਰਾ ਆ ਕੇ ਦੂਰੋਂ ਪਤਾ ਲੱਗ ਜਾਂਦਾ ਜੇ ਚੁਗਾਵੇਂ ਮੁਨਸ਼ੀ ਲੱਗਾ ਹੁੰਦਾ। ਹਾਂ ਜੀ, ਹਾਂ ਜੀ, ਹਾਂ।
ਅੱਛਾ, ਫਿਰ ਜਦੋਂ ਜਵਾਨੀ ਜਿਹੀ ਚ ਆਏ, ਜਦੋਂ ਲੱਗਿਆ ਵੀ ਹੁਣ ਜ਼ਿੰਮੇਵਾਰੀਆਂ ਪੈ ਗਈਆਂ, ਫਿਰ ਕਿੱਦਾਂ ਮਾਹੌਲ ਬਦਲਿਆ?
ਮਾਹੌਲ ਫਿਰ ਇਦਾਂ ਹੀ ਆ, ਫਿਰ ਵਿਆਹ ਵੀ ਹੋ ਗਿਆ, ਫਿਰ ਗੌਰਮੈਂਟ ਆ ਗਈ।
ਤੁਹਾਡਾ ਵਿਆਹ ਰਜਾਮੰਦੀ ਨਾਲ ਹੋਇਆ ਕਿ ਉਹਨਾਂ ਨੂੰ ਧੱਕੇ ਨਾਲ ਹੋਇਆ?
ਨਾ, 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 ਰਜਾਮੰਦੀ ਨਾਲ ਤੇ।
ਅੱਛਾ।
ਹਾਂ।
ਰਜਾਮੰਦੀ ਨਾਲ ਹੋਇਆ।
ਹਾਂਜੀ।
ਪੂਰਾ।
ਹਾਂਜੀ।
ਤੇ ਹੁਣ ਵਧੀਆ ਸਾਰਾ ਪਰਿਵਾਰ ਓਕੇ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਨਜ਼ਾਰੇ ਲੈ।
ਹਾਂ।
ਕੋਈ ਜ਼ਿੰਦਗੀ ਦੇ ਵਿੱਚ ਐਸਾ ਕਿੱਸਾ ਜਿਹੜਾ ਸੁਣ ਕੇ, ਯਾਦ ਕਰਕੇ ਆਪਣੇ ਆਪ ਨੂੰ ਖੁਸ਼ੀ ਹੁੰਦੀ ਹੋਵੇ, ਹਾਸਾ ਆਉਂਦਾ ਹੋਵੇ ਵੀ ਆਹ ਟਾਈਮ ਵਧੀਆ ਸੀ?
ਗਾਣੇ ਸੁਣਨ ਦਾ ਬੜਾ ਸ਼ੌਂਕੀ ਆ ਜੀ।
ਅੱਛਾ ਜੀ, ਵਾਹ।
ਹਾਂਜੀ, ਹਾਂਜੀ। ਤੇ ਗਾਣੇ ਜਿਹੜੇ ਮੈਨੂੰ ਪਹਿਲਾਂ ਵਾਲੇ ਜਾਂ ਹੁਣ ਨਿੰਮੇ ਵਾਲੇ ਨੇ, ਉਹ ਬਹੁਤ ਵਧੀਆ ਲੱਗਦੇ ਆ।
ਅੱਛਾ ਜੀ।
ਹਾਂ, ਤੇ ਪਹਿਲਾ ਗਾਣਾ ਮੈਨੂੰ ਜ਼ਿਆਦਾ ਇਹ ਚੰਗਾ ਲੱਗਦਾ ਸੀ ਵੀ ਭਾਬੀ ਆਪਾਂ ਤਾਸ਼ ਖੇਡੀਏ, ਤੇਰੀ ਬੇਗੀ ਤੇ ਦਿਓਰ ਦਾ ਗੋਲਾ।
ਆਹਾ।
ਤੇ ਰੰਗ ਤੇਰਾ ਪਾਨ ਲੱਗਦਾ, ਰੱਖ ਪੱਤਿਆਂ ਦਾ ਕਰਕੇ ਓਹਲਾ। ਹਾਂ।
ਆਹਾ।
ਹਾਂਜੀ, ਹਾਂਜੀ, ਹਾਂ।
ਹੋਰ ਵੀ ਏਦਾਂ ਦਾ ਰੰਗ ਆਉਂਦਾ ਇੱਕ ਅੱਧਾ?
ਹਾਂਜੀ।
ਇਹੋ ਜਿਹਾ ਕੋਈ ਹੋਰ ਵੀ?
ਘਰ ਤੇਰਾ ਤੇ ਗਲੀ ਸਰਕਾਰੀ, ਬੰਦ ਕਰ ਲਾ ਚੁਬਾਰੇ ਵਾਲੀ ਬਾਰੀ, ਤੇ ਅਸੀਂ ਤਾਂ ਲੰਘਣਾ ਹੀ ਆ।
ਆਹਾ। ਹਾਏ।
ਜਿੱਥੇ ਤੇਰਾ ਜ਼ੋਰ ਲੱਗਦਾ ਲਾ ਲਾ।
ਕਿਆ ਬਾਤ ਹੈ!
ਆ, ਕਿਆ ਬਾਤਾਂ ਨੇ!
ਹੋਰ ਆਉਂਦੇ ਇੱਕ ਦੋ ਏਦਾਂ ਦਾ?
ਹਾਂਜੀ।
ਆਹੋ, ਹੋਰ ਰੰਗ ਏਦਾਂ ਦਾ।
ਉਹ ਫਿਰ ਮਾੜਾ ਜਿਹਾ ਕੰਪਿਊਟਰ ਚੱਲ ਲੈਣ ਦੋ ਨਾ।
ਪਿਆ ਤੇ।
ਹਾਂਜੀ, ਹਾਂਜੀ, ਹਾਂ।
ਅੱਛਾ ਬਾਪੂ ਜੀ, ਉਸ ਟਾਈਮ ਤੇ ਜੋ ਜਵਾਨੀ ਚੜ੍ਹਦੀ ਸੀ, ਦੇਖੋ, ਹਰੇਕ ਦਾ ਇੱਕ ਆਪਣਾ ਰੰਗ ਢੰਗ ਹੁੰਦਾ ਜ਼ਿੰਦਗੀ।
ਹਾਂਜੀ, ਹਾਂਜੀ।
ਹਰੇਕ ਨੂੰ ਜ਼ਿੰਦਗੀ ਦੇ ਵਿੱਚ ਪਿਆਰ ਹੁੰਦਾ, ਹਰੇਕ ਨੂੰ ਪਿਆਰ ਕਿਸੇ ਨਾਲ ਵੀ ਹੋ ਸਕਦਾ, ਕੋਈ ਵੀ ਰਿਸ਼ਤਾ ਹੋ।
ਉਹ ਤੇ ਹੈ ਜੀ।
ਤੁਹਾਨੂੰ ਜਦੋਂ ਪਿਆਰ ਹੋਇਆ ਸੀ, ਤੁਹਾਡੇ ਮਨ ਦੇ ਵਲਵਲੇ ਕਿੱਦਾਂ ਦੇ ਹੁੰਦੇ ਸੀ?
ਮੈਂ ਨਾ ਮਨ ਦੇ ਵਲਵਲੇ, ਕਿਆ ਬਾਤ ਹੈ, ਬਹੁਤ ਵਧੀਆ ਹੁੰਦੇ ਸੀਗੇ। ਹਾਂ।
ਪਿਆਰ ਦੇ ਨਾਂ ਤੇ ਕੋਈ ਇੱਕ ਸ਼ੈ ਸੁਣਾ ਦਿਓ।
ਪਿਆਰ ਦੇ ਨਾਂ ਤੇ ਸ਼ੈ ਸੁਣਾ ਦਿਓ। ਟਾਈਮ ਟਾਈਮ ਦੀ ਗੱਲ ਤੇ ਟਾਈਮ ਦੇ ਮੇਲੇ ਨੇ, ਤੇ ਤੇਰੇ ਕੋਲ ਹੈ ਨਹੀਂ ਟਾਈਮ ਤੇ ਯਾਰ ਕਿਹੜਾ ਵਿਹਲੇ ਨੇ।
ਹਾਏ ਹਾਏ।
ਹੈਂ?
ਕਿਆ ਬਾਤ ਹੈ! ਬਹੁਤ ਵਧੀਆ। ਬਾਬਾ ਜੀ, ਇੱਥੇ ਆਓ।
ਹਾਂ।
ਆ ਜਾਓ। ਅੱਜ ਵਾਲੀ ਜਿਹੜੀ ਸੱਥ ਆ ਨਾ, ਇੱਥੇ ਸਾਰੇ ਹੀ ਬੰਦੇ ਰੰਗੀਲੇ ਆ ਬਈ। ਅੱਜ ਤਾਂ ਨਜ਼ਾਰਾ ਜਿਹਾ ਬੱਝਿਆ ਪਿਆ ਤੇ ਨਿੰਮਾ ਭਾਜੀ ਸਾਡੇ ਕੋਲ ਆ ਗਏ ਨੇ ਤੇ ਨਿੰਮਾ ਜੀ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਇੰਨੇ ਰੰਗੀਲੇ ਬੰਦੇ ਆ।
ਹਾਂਜੀ।
ਬਹੁਤ ਸੋਹਣੇ ਤੁਸੀਂ।
ਸਾਡਾ ਪਿੰਡ ਰੰਗੀਲਿਆਂ ਦਾ।
ਹਾਂ, ਇਹ ਤਾਂ ਗੱਲ ਹੈ। ਅੱਛਾ ਭਾਜੀ, ਜਦੋਂ ਤੁਸੀਂ ਵੀ ਕਦੀ ਗੀਤ ਲਿਖਦੇ ਹੋ, ਕਦੀ ਕਿਸੇ ਨੂੰ ਗੀਤ ਦੇਣ ਤੋਂ ਪਹਿਲਾਂ ਜਾਂ ਕਦੀ ਇਹਨਾਂ 'ਚ ਬਹਿ ਕੇ ਵੀ ਸੁਣਾ ਕੇ ਜਾਂਦੇ ਨੇ ਵੀ ਆਹ ਲਿਖਿਆ, ਐਰਕਾਂ ਆ ਜਾਣਾ?
ਜਿਹੜਾ ਮੇਰੇ ਲਾਗੇ ਹੋਵੇ ਉਹਨੂੰ ਤੇ ਸੁਣਾ ਦਈਦਾ।
ਅੱਛਾ।
ਜਦੋਂ ਕੋਈ ਮਾਹੌਲ ਏਦਾਂ ਦਾ ਬਣਿਆ ਹੋਵੇ।
ਜਿਹੜਾ ਤੁਸੀਂ ਉਦੋਂ ਗੀਤ ਦਿੱਤਾ ਸੀ, ਸਾਡਾ ਉਦੋਂ ਬਚਪਨ ਹੁੰਦਾ, ਨਿੱਕੇ ਨਿੱਕੇ ਹੁੰਦੇ ਸੀ, ਜਦੋਂ ਠੋਕਰਾਂ ਗਾਣਾ ਆਇਆ ਸੀ ਨਛੱਤਰ ਗਿੱਲ ਹੋਣਾਂ ਦਾ, ਉਦੋਂ ਠੋਕਰ ਵੱਜੀ ਸੀ ਕਿ ਵੈਸੇ ਲਿਖਤਾ?
ਨਹੀਂ, ਉਹ ਤੇ ਇੱਕ ਕੁਦਰਤੀ ਚੀਜ਼ਾਂ ਵਾ ਨਾ ਇਹਦੇ। ਇਹ ਤੇ ਉਦੋਂ ਦੌਰ ਸੈਡ ਗੀਤਾਂ ਦਾ ਸੀ। ਉਹ ਜਿਹੜੇ ਵੀ ਕਿਸੇ ਸਿੰਗਰ ਦਾ ਕੋਈ ਗਾਣਾ ਆਉਂਦਾ ਸੀ ਜਾਂ ਪੂਰੀ ਐਲਬਮ ਕੈਸਟ ਆਉਂਦੀ ਸੀ ਨਾ, ਉਹ ਤਕਰੀਬਨ ਉਹਦੇ ਵਿੱਚ ਸਾਰੇ ਹੁੰਦੇ ਹੀ ਸੈਡ ਹੀ। ਉਦੋਂ ਜਦੋਂ ਵੀ ਉਸ ਟਾਈਮ ਤੇ ਕਿਸੇ ਨੇ ਵੀ ਲਿਖਣਾ ਸ਼ੁਰੂ ਕੀਤਾ ਨਾ, ਕਿਸੇ ਵੀ ਰਾਈਟਰ ਨੇ, ਤਕਰੀਬਨ ਸੈਡ ਹੀ ਜ਼ਿਆਦਾ ਲਿਖਦੇ ਸੀ।
اوہ دور سیگا اک۔
دور سیگا۔
ہاں۔
تے ہن جدوں وی کدی ایہناں نال بہن دا موقع ملدا، کیہو جیہا من، کنی خوشی ہوندی اے؟
بہن دا موقع تے چلو ملدا ای کدے کدے، باقی اج دا جیہڑا ماحول آ، ایہہ بہت گھٹ ہوندا۔ ہے نا؟
رونق لگ گئی۔
رونق لگ گئی، ودھیا گلاں باتاں کیتیاں ساریاں نے۔ ہاں، ودھیا ہویا۔
اک ساڈے کول نا ایتھے بھاؤ جی بیٹھے نیں۔ آؤ جی، ایہہ فلماں دے نا بنے تنے امریش پوری آ۔
ہاں جی، ہاں جی۔
بھاؤ ਜੀ, ਸਤਿ ਸ੍ਰੀ ਅਕਾਲ।
ست ਸ੍ਰੀ ਅਕਾਲ ਜੀ ਬਾਬਾ।
ਕਿੱਦਾਂ ਜੀ, ਠੀਕ ਠਾਕ ਹੋ?
ٹھیک ٹھاک جی۔
ਅੱਛਾ, ਜੇ ਤੁਸੀਂ ਡਾਇਲੌਗ ਬੋਲਣਾ ਹੋਵੇ ਇੱਕ, ਹਾਂਜੀ, ਵੀ ਅਮਰੀਸ਼ ਪੁਰੀ, ਉਹਨਾਂ ਦਾ ਡਾਇਲੌਗ ਸੀਗਾ, ਸ਼ਾਇਦ ਕਿਸੇ ਹੋਰ ਫਿਲਮ 'ਚ ਸੀਗਾ, ਵੀ ਜਾ ਸਿਮਰਨ ਜਾ, ਜੀ ਲਾ ਆਪਣੀ ਜ਼ਿੰਦਗੀ।
ਮੈਨੂੰ ਇੰਨਾ ਨਹੀਂ ਆਉਣਾ, ਇਹ ਬੜਾ ਲੰਮਾ ਚੌੜਾ ਕੰਮ ਜੇ।
ਲੈ, ਕੰਮ ਕਿਹੜਾ ਲੰਮਾ ਚੌੜਾ? ਤੁਸੀਂ ਇਹ ਕਹਿਣਾ ਵੀ ਜਾ ਜਾ, ਜੀ ਲਾ ਆਪਣੀ ਜ਼ਿੰਦਗੀ, ਕਿੱਦਾਂ ਕਹੋਗੇ ਗੁੱਸੇ 'ਚ?
ਮੈਨੂੰ ਨਹੀਂ ਕਹਿਣਾ ਆਉਂਦਾ ਜੀ। ਨਹੀਂ, ਮੈਨੂੰ ਕਹਿਣਾ ਨਹੀਂ ਆਉਣਾ ਤੇ। ਮੈਂ ਤਾਂ ਕਹਿਣਾ ਨਹੀਂ ਆਉਣਾ।
ਪਹਿਲੋਂ ਮੈਂ ਵਾਰੀ ਵਾਰੀ ਜਿੱਦਾਂ ਮੈਡਮ ਊੜਾ ਆੜਾ ਨਹੀਂ ਸਿਖਾਉਂਦੀ, ਮੈਂ ਏਦਾਂ ਸਿਖਾਉਣਾ। ਤੁਸੀਂ ਕਹੋ ਵੀ ਜਾ ਜਾ।
ਜਾ ਜਾ।
ਜੀ ਲਾ ਆਪਣੀ ਜ਼ਿੰਦਗੀ।
ਜੀ ਲਾ ਆਪਣੀ ਜ਼ਿੰਦਗੀ।
ਹੁਣ ਗੁੱਸੇ 'ਚ ਕਹੋ।
ਜਾ ਜਾ, ਜੀ ਲਾ ਆਪਣੀ ਜ਼ਿੰਦਗੀ। ٹھیک ہے جی۔
ਹਾਏ ਹਾਏ, ਗੱਲ ਬਾਤ। ਅੱਛਾ, ਕਿਹੋ ਜਿਹੀ ਸੀ ਜਵਾਨੀ ਤੁਹਾਡੀ?
ਮੇਰੀ ਠੀਕ ਠਾਕ ਜੀ।
ਠੀਕ ਠਾਕ ਸੀ?
ਹਾਂ ਜੀ।
ਵਾਲਾਂ ਨੂੰ ਜੈਲ ਜੁਲ ਲਾਉਂਦੇ ਸੀ ਕਿ ਤੇਲ ਕੌੜਾ?
ਕੌੜਾ ਤੇਲ ਜੀ ਸ਼ੁਰੂ ਤੋਂ।
ਕਦੀ ਉਸ ਟਾਈਮ ਤੇ ਤਿਆਰ ਤਿਉਰ ਹੋ ਕੇ ਨਿਕਲਦੇ ਹੁੰਦੇ ਸੀ ਸ਼ਾਮਾਂ ਨੂੰ?
ਤਿਆਰ ਉਦੋਂ ਕਿੱਥੇ ਹੋਣਾ ਸੀ? ਨਹੀਂ ਜੀ, ਨਹੀਂ। ਹਾਂ, ਬੋਦੇ ਜਿਹੇ ਵਾਹ ਕੇ ਮਾੜੇ ਵਿੰਗੇ ਟੇਢੇ ਜਿਹੇ।
ਅੱਛਾ, ਉਸ ਟਾਈਮ ਤੇ ਨਾ ਪੈਂਟ ਦੀ ਜੇਬ 'ਚ ਨਾ ਕੰਘੀ ਰੱਖਦੇ ਹੁੰਦੇ ਸੀ ਮੁੰਡੇ।
ਰੱਖਦੇ ਹੁੰਦੇ ਸੀ ਜੀ, ਹਾਂਜੀ।
ਹੈ ਨਾ?
ਹਾਂਜੀ।
ਵੀ ਮਾੜਾ ਜਿਹਾ ਕਿਸੇ ਬੱਸ 'ਚ ਖਲੋਤੇ ਤੇ ਮਾੜੀ ਐ ਕੰਘੀ ਜਾਂ ਗੋਲ ਜਿਹਾ ਬੁਰਸ਼ ਹੁੰਦਾ
ਮਾਰ ਦੇਣੀ, ਹਾਂਜੀ, ਸਹੀ ਗੱਲ ਹੈ। ਬੁਰਸ਼ ਹੁੰਦਾ ਸੀ, ਮਾਰੀ ਦਾ ਸੀ ਜੀ।
ਉਹ ਟਾਈਮ ਵਧੀਆ ਸੀ?
ਉਹ ਵਧੀਆ, ਬੜੇ ਸੌਖੇ ਉਦੋਂ।
ਕੁੱਲ ਮਿਲਾ ਕੇ ਜ਼ਿੰਦਗੀ ਵਧੀਆ ਸੀ।
ਬੜੀ ਵਧੀਆ ਉਦੋਂ।
ਕਿਆ ਬਾਤ ਹੈ ਜੀ। ਇਹ ਸੀ ਅੱਜ ਦੀ ਜਿਹੜੀ ਰੰਗ ਰੌਣਕ ਆ ਨਾ, ਇਹ ਜਿਹੜੀ ਅੱਜ ਦੀ ਸੱਥ ਆ, ਇਹ ਪਿੰਡ ਲੋਹਾਰਕੇ ਦੀ ਸੱਥ ਸੀ ਔਰ ਬੜਾ ਸੋਹਣਾ ਇੱਥੇ ਮਾਹੌਲ ਬਣਿਆ ਔਰ ਆਸ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਇਹ ਸੱਥ ਬਹੁਤ ਪਸੰਦ ਆਊਗੀ ਔਰ ਆਪਣੇ ਕਮੈਂਟਸ, ਫੀਡਬੈਕ ਜ਼ਰੂਰ ਭੇਜਿਓ। ਤੇ ਨਿੰਮਾ ਭਾਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਇਸ ਪ੍ਰੋਗਰਾਮ 'ਚ ਇੰਨੇ ਬੰਦਿਆਂ ਦੇ ਨਾਲ ਬੈਠੇ ਹੋ, ਗੱਲਾਂ ਬਾਤਾਂ ਕੀਤੀਆਂ। ਇੱਧਰ ਇੱਕ ਬਾਪੂ ਜੀ ਰਹਿ ਗਏ ਸਾਡੇ, ਇਹ ਰਹਿ ਗਏ। ਬਾਪੂ ਜੀ, ਗਾਂਹ ਆਓ ਮਾੜਾ ਜਿਹਾ। ਬਾਪੂ ਜੀ ਰਹਿ ਗਏ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਜੀ, ਠੀਕ ਹੋ?
ਠੀਕ ਠਾਕ ਆ।
ਕਿੱਦਾਂ ਲੱਗਾ ਫਿਰ ਅੱਜ ਇਕੱਠੇ ਜਿਹੇ ਹੋ ਕੇ?
ਬਹੁਤ ਵਧੀਆ ਲੱਗਾ।
ਆਨੰਦ ਬੱਝ ਗਿਆ?
ਨਾ ਤਾਂ ਮੈਂ ਨਾ ਇੱਕ ਆਨੰਦ, ਬਹੁਤ ਆਨੰਦ ਆਇਆ।
ਦੋ ਤਿੰਨ ਇਕੱਠੇ ਹੀ ਆ ਗਏ।
ਮੈਂ ਨਾ ਚਾਰ ਪੰਜ ਕੇ ਹੋਰ।
ਕਿਵੇਂ ਰਹੀ ਜਵਾਨੀ ਤੁਹਾਡੀ?
ਜਵਾਨੀ ਵਧੀਆ ਲੰਘੀ ਆ। ਬੁਢੇਪਾ ਵੀ ਵਧੀਆ ਲੰਘਣ ਡਿਆ।
ਅੱਛਾ। ਹਾਂ। ਪੈਨਸ਼ਨ ਪੁਨਸ਼ਨ ਆ ਜਾਂਦੀ ਆ?
ਆਉਂਦੀ ਆ।
ਹਾਏ ਹਾਏ, ਕਿਆ ਬਾਤ ਹੈ। ਅੱਛਾ ਬਾਪੂ ਜੀ, ਮੈਨੂੰ ਇਹ ਦੱਸੋ ਵੀ ਜਦੋਂ ਤੁਹਾਡੇ ਤੇ ਬਚਪਨ ਸੀ ਜਾਂ ਜਵਾਨੀ ਸੀ, ਬੀਬੀ ਨਾਲ ਜ਼ਿਆਦਾ ਪਿਆਰ ਹੁੰਦਾ ਸੀ ਕਿ ਪਾਪੇ ਨਾਲ?
ਇਹ ਸਾਰਿਆਂ ਨਾਲ ਹੁੰਦਾ, ਜੇ ਤੇ ਬੀਬੀ ਰੋਟੀ ਚੰਗੀ ਦੇਵੇ ਤੇ ਬੀਬੀ ਦਾ ਹੀ ਗੁਣ ਗਾਉਣੇ ਆ, ਤੇ ਜੇ ਪਾਪਾ ਪੈਸੇ ਦੇਵੇ ਤੇ ਫਿਰ ਪਾਪਾ ਹੀ ਕੰਮ ਆਉਣਾ।
ਦੋਵੇਂ ਪਾਸੇ ਮਤਲਬ।
ਹਾਂ।
ਇਹ ਵੀ ਗੱਲ।
ਜੇ ਕੁੱਟ ਪੈਂਦੀ ਹੋਵੇ, ਜੇ ਬੀਬੀ ਕੁੱਟੂ ਤੇ ਭਾਪੇ ਬਚਾਉਣਾ, ਤੇ ਜੇ ਭਾਪਾ ਕੁੱਟੂ ਬੀਬੀ ਬਚਾਉਣਾ।
ਹਾਂ, ਮਤਲਬ ਉਦਾਂ ਇਹ ਹੁੰਦਾ ਵੀ ਕਦੀ ਬੀਬੀ ਤੋਂ ਬਚਣ ਲਈ ਭਾਪੇ ਨੂੰ ਕਹਿਣਾ ਵੀ ਮੈਨੂੰ ਬਚਾ ਲਾ, ਤੇ ਕਦੀ ਭਾਪੇ ਤੋਂ ਬਚਣ ਲਈ ਬੀਬੀ ਨੂੰ ਕਹਿਣਾ ਮੈਨੂੰ।
ਜਦੋਂ ਭਾਪੇ ਦੀਆਂ ਲੱਤਾਂ 'ਚ ਵੜ ਜਾਣਾ ਤੇ ਭਾਪੇ ਨੂੰ ਬਚਾਉਣਾ ਹੀ ਪੈਣਾ।
ਇਹ ਵੀ ਗੱਲ ਠੀਕ ਹੈ।
ਤੇ ਜੇ ਭਾਪਾ ਕੁੱਟੂ ਤੇ ਬੀਬੀ ਦੀਆਂ ਲੱਤਾਂ 'ਚ ਵੜਨਾ ਤੇ ਬੀਬੀ ਨੂੰ ਬਚਾਉਣਾ ਪੈਣਾ, ਭਾਵੇਂ ਉਹ ਆਪ ਦੋ ਖਾ ਲੇ।
ਬਚਾਉਣਾ ਪੈਣਾ। ਹਾਂ, ਇਹ ਪਹਿਲੇ ਸਮੇਂ ਦੇ ਵਿੱਚ ਨਾ ਮਾਂ-ਬਾਪ ਆਪਸ ਦੇ ਵਿੱਚ ਹੀ ਬੱਚੇ ਨੂੰ ਇੰਨਾ ਕੁ ਝਿੜਕ ਕੇ ਰੱਖਦੇ ਕਿ ਬੱਚਾ ਵੱਸੋਂ ਬਾਹਰ ਨਹੀਂ ਹੁੰਦਾ।
ਹੁਣ ਤਾਂ ਵੱਸੋਂ ਬਾਹਰ ਹੀ ਹੁੰਦੇ ਆ ਤੇ।
ਇਹ ਵੀ ਗੱਲ ਠੀਕ ਹੈ।
ਆਹੋ।
ਇਹ ਵੀ ਠੀਕ ਹੈ। ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਅੱਜ ਮੇਰੇ ਵਰਗੇ ਨੌਜਵਾਨ ਮੁੰਡਿਆਂ ਨੂੰ, ਕੀ ਕਹਿਣਾ ਚਾਹੁੰਦੇ ਹੋ, ਪਿਆਰ ਭਰਿਆ ਸੁਨੇਹਾ ਜੇ ਤੁਸੀਂ?
ਅਸੀਂ ਕਹਿੰਦੇ ਆ ਵੀ ਅਮਨ ਚੈਨ ਨਾਲ ਰਹੋ, ਹਰ ਇੱਕ ਨਾਲ ਪਿਆਰ ਕਰੋ ਤੇ ਵਧੀਆ ਜ਼ਿੰਦਗੀ ਹੰਢਾਓ।
ਵਾਹ ਜੀ ਵਾਹ, ਕਿਆ ਬਾਤ।
ਹਾਂ।
ਬਹੁਤ ਸ਼ੁਕਰੀਆ ਬਾਪੂ ਜੀ ਤੁਹਾਡਾ।
ਚੰਗਾ ਜੀ।
ਸੋ ਇੱਧਰ ਜਾਂਦਿਆਂ ਜਾਂਦਿਆਂ ਭਾਊ ਜੀ ਹੋਣਾਂ ਨੂੰ ਪੁੱਛ ਲਈਏ ਵੀ ਮਤਲਬ ਬਣੂ ਗੱਲ ਅੱਜ, ਜਾਣਾ ਸ਼ਾਮਾਂ ਨੂੰ ਕਿ ਨਹੀਂ ਜਾਣਾ ਬੀਬੀ ਨੂੰ ਲੈਣ?
ਜਾਣਾ ਪੈਣਾ, ਫੋਨ ਕਰਨ ਡਈ ਤੇ।
ਵਾਹ ਜੀ, ਇਹਨਾਂ ਨੇ ਅੱਜ ਚੱਲ ਜਾਣਾ ਤੇ ਮਹਾਰਾਜ ਕਰੇ ਇਹਨਾਂ ਦੀ ਜੋੜੀ ਇਕੱਠੀ ਹੋਵੇ। ਸੋ ਇਹ ਸੀ ਸਾਡੀ ਅੱਜ ਦੀ ਹੱਸਦੀ ਖੇਡਦੀ ਸੱਥ ਨਿੰਮਾ ਲੋਹਾਰਕਾ ਭਾਜੀ ਦੇ ਨਾਲ ਪਿੰਡ ਲੋਹਾਰਕਾ ਦੇ ਵਿੱਚ, ਤੇ ਆਸ ਤੇ ਉਮੀਦ ਕਰਦੇ ਹਾਂ ਬਾਕੀ ਦੇ ਪ੍ਰੋਗਰਾਮਾਂ ਵਾਂਗੂ ਅੱਜ ਦੇ ਇਸ ਪ੍ਰੋਗਰਾਮ ਨੂੰ ਵੀ ਤੁਸੀਂ ਪਿਆਰ ਦਿਓਗੇ। ਆਪਣੇ ਕਮੈਂਟਸ ਕਰਕੇ ਜ਼ਰੂਰ ਦੱਸਿਓ ਮਾਝੇ ਵਾਲਿਆਂ ਦਾ ਇਹ ਰੰਗ ਕਿਵੇਂ ਲੱਗਾ। ਫਿਲਹਾਲ ਦੇ ਲਈ ਮੈਨੂੰ ਕੈਮਰਾਮੈਨ ਪ੍ਰਦੀਪ ਦੇ ਨਾਲ ਦਿਓ ਇਜਾਜ਼ਤ। ਦੇਖਦੇ ਰਹੋ prime asia tv, ਤੁਹਾਡਾ ਆਪਣਾ, ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਜੀ।